ਹਾਏ, ਕਿਸ ਤਰ੍ਹਾਂ ਰੌਲਾ ਪਾਉਣ ਡਈ ਵਿਚਾਰੀ ਦੀ, ਫੇਰ ਜਿਹਨੇ ਜਾਨ ਖਾਧੀ। ਕੁਆਰੇ ਹੁੰਦਿਆਂ ਵੀ ਇਹਦਾ ਇਹੀ ਹਾਲ ਸੀ, ਹੁਣ ਵਿਆਹੀ ਗਈ ਤੇ ਚੇਚੀ ਲੜਨ ਆਈ ਓ। ਉਹੋ ਹੀ ਹਾਲ ਇਹਦਾ ਫੇਰ। ਜਾਵਾਂ ਭਲਾ, ਵੇਖ ਕੇ ਆਵਾਂ। ਜਾਨੀ ਆ, ਕੀ ਕਹਿ ਲੂਗੀ ਮੈਨੂੰ। ਮਾੜਾ ਹੀ ਹਾਲ ਕੀਤਾ ਇਹਨੇ ਤੇ ਉਹਦਾ। ਇਧਰੋਂ ਦੀ ਚੱਲ ਜਾਨੀ, ਥੱਲਿਓਂ ਦੀ ਕੀ ਜਾਣਾ, ਗੇਟ ਤੇ ਖੁੱਲਾ ਹੀ ਆ। ਹਾਏ ਹਾਏ, ਕਿੰਨਾ ਰੌਲਾ ਪਾਉਣ ਡਈ। ਅਜੇ ਵੀ ਆਵਾਜ਼ ਆਉਣ ਡਈ, ਭਾਵੇਂ ਮੈਨੂੰ ਪੈ ਜੇ ਵੀ ਤੂੰ ਇੱਥੋਂ ਕੀ ਕਰਨ ਡਈ। ਹਾਏ, ਕਿਵੇਂ ਰੌਲਾ ਪਾਉਣ ਡਈ, ਜਾਨ ਖਾਧੀ ਉਹਦੀ। ਚੱਲ ਵੇਖਦੀ ਅੱਗੇ ਜਾ ਕੇ।
ਫੜ, ਮੈਂ ਨਾਲਾ ਵੀ ਪਾਤਾ ਈ, ਪਾ ਕੇ ਵੇਖ ਲਾ।
ਆਹ ਕੀ ਕਰਤਾ ਈ?
ਕੀ ਕੀਤਾ ਵਾ?
ਤੈਨੂੰ ਕਿਹਨੇ ਕਿਹਾ ਸੀ ਏਦਾਂ ਦਾ ਗਲਾ ਬਣਾ ਕੇ ਦੇ?
ਤੇ ਹੱਦ ਹੋ ਗਈ ਤੇਰੇ ਵਾਲੀ, ਗਲਾ ਵਧੀਆ ਤੇ ਬਣਾਇਆ, ਹੋਰ ਕੀ ਕਿੱਦਾਂ ਦਾ ਬਣਾਉਣਾ ਸੀਗਾ?
ਆ ਕੀ ਆ? ਆ ਕੀ ਆ?
ਤੇ ਲੈਸ ਲਾਈ ਆ, ਇਹਨੂੰ ਕੀ ਆ? ਲੈ।
ਮੇਰਾ ਇੰਨਾ ਸੋਹਣਾ ਸੂਟ ਤੂੰ ਖਰਾਬ ਕਰਕੇ ਰੱਖ ਦਿੱਤਾ ਵਾ।
ਤੂੰ ਪਾ ਤੇ
ਆਪਦੇ ਕਿੱਦਾਂ ਸੀਨੀ ਆ?
ਤੂੰ ਪਹਿਲਾਂ ਪਾ ਤੇ ਲੈ, ਬਿਨਾਂ ਪਾਉਣ ਤੋਂ ਹੀ ਬੋਲੀ ਜਾਨੀ ਆ, ਤੇਰੀ ਆਦਤ ਬਣ ਗਈ ਤੈਨੂੰ ਬੋਲਣ ਦੀ।
ਉਹ ਗੱਲ ਆ, ਮੈਂ ਨਹੀਂ ਪਾਉਣਾ ਹੈਗਾ, ਮੈਨੂੰ ਸੂਟ ਉਹ ਗੱਲ ਤੂੰ ਖਰਾਬ ਕਰਕੇ ਮੇਰਾ ਰੱਖ ਦਿੱਤਾ। ਆਪਦਾ ਤੂੰ ਇੰਨਾ ਸੋਹਣਾ ਸੀ ਲੈਨੀ।
ਹੱਦ ਹੋ ਗਈ ਤੂੰ, ਮੈਂ ਕਹਿੰਦੀ ਵੀ ਤੂੰ ਕੱਖਾਂ 'ਚ ਕਾਹਤੋਂ ਲਪੇਟੀ ਆ, ਪਾ ਕੇ ਵੇਖ, ਏਡਾ ਸੋਹਣਾ ਸੂਟ ਸੀਤਾ, ਕੀ ਸੀ ਦੱਸੀ ਮੈਨੂੰ, ਇਹ 'ਚ ਕੀ ਖਰਾਬੀ ਆ?
ਮੈਨੂੰ ਨਹੀਂ ਸੋਹਣਾ ਲੱਗਾ ਹੈਗਾ। ਆ ਕੀ ਕਰ ਦਿੱਤਾ ਗਲੇ ਨੂੰ?
ਕੀ ਕੀਤਾ? ਇਹੋ ਜਿਹਾ ਡਿਜ਼ਾਈਨ ਵੇਖ ਹਾਂ, ਕੋਈ ਬਣਾਉਂਦਾ ਜਿੱਦਾਂ ਦਾ ਤੈਨੂੰ ਡਿਜ਼ਾਈਨ ਬਣਾ ਕੇ ਦਿੱਤਾ? ਹੋਰ ਕੀ ਬਣਾ ਕੇ ਦੇਵਾਂ, ਦੱਸੀ ਜਰਾ ਕੁ ਮੈਨੂੰ। ਏਦਾਂ ਆਪ ਨੂੰ ਆਉਂਦਾ ਹੀ ਬਣਾਉਣਾ ਤੈਨੂੰ, ਜੇ ਡਈ ਆ ਤੂੰ ਮੈਨੂੰ ਗੱਲਾਂ ਸੁਣਾਉਣ।
ਮੈਨੂੰ ਆਉਂਦਾ ਹੁੰਦਾ ਤੇ ਮੈਂ ਆਪ ਨਾ ਸੀ ਲੈਂਦੀ? ਤੈਨੂੰ ਤਾਂ ਹੀ ਤੇ ਕਿਹਾ ਸੀ ਆਪਣੇ ਤੂੰ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਪਾਉਂਦੀ ਆ, ਮੇਰਾ ਕੀ ਬਣਾ ਕੇ ਦੇ ਦਿੱਤਾ ਵਾ ਕਿ ਗਲੋਂ ਗਲਾਵੇ ਲਾਉਣੀ ਹੁੰਨੀ ਮੇਰੀ ਚੀਜ਼।
ਫਿਰ ਆਪਣੀ ਜ਼ਬਾਨ ਨੂੰ ਵੀ ਲਗਾਮ ਦੇ ਲਿਆ ਕਰ ਨਾ ਮਾਸਾ, ਉਹ ਤੇਰੀ ਏਡੀ ਵਧੀਆ ਤੇ ਉਹ ਤੋਂ ਆਉਣਾ ਤੇ ਆਉਂਦਾ ਤੈਨੂੰ ਫਿਰ ਸੂਟ ਸੀਣਾ ਨਹੀਂ ਹੈਗਾ।
ਚੱਲ ਠੀਕ ਆ, ਵਧੀਆ।
ਗੱਲਾਂ ਕਰਦੀ
ਜਦੋਂ ਲੋੜ ਹੋਊਗੀ ਸਾਨੂੰ।
ਆਹੋ ਤੇ ਕਹਿਣ ਡਈ ਆ ਕਿ ਦੱਸੋ ਨਾ ਨਾ ਸੀ ਉਹ ਤਾਂ ਵੀ ਤੇਰਾ ਨਖਰੇ, ਤੇ ਸੀ ਦੋ ਤਾਂ ਵੀ ਤੇਰੇ ਨਖਰੇ, ਤੇਰੇ ਨਖਰੇ ਬੰਦ ਹੋਣੇ ਹੀ ਨਹੀਂ, ਇਹ ਪਤਾ ਨਹੀਂ ਕਦੋਂ ਬੰਦ ਹੋਣੇ। ਪਾਉਣਾ ਪਾ ਲਾ, ਨਹੀਂ ਪਾਉਣਾ ਤੇ ਰਹਿਣ ਦੇ, ਤੇਰੀ ਮਰਜ਼ੀ।
ਜਾ ਜਾ।
ਹਾਂ, ਤੇ ਤਾਂ ਪਖੰਡ।
ਮੈਂ ਸਵਾਈਆਂ ਵੀ ਨਹੀਂ ਕਰਨੀ ਹੈਗੀ।
ਤੈਨੂੰ ਕਿਹਾ ਹੀ ਗੱਲ ਚਾਚੀ, ਤੂੰ ਮੈਨੂੰ ਪਿੰਡ ਤੋਂ ਰੋਕਿਆ ਇਸੇ ਕਰਕੇ ਜਾਣ ਤੋਂ ਕਿ ਪਿੰਡ ਨਹੀਂ ਜਾਣਾ, ਮੈਂ ਸੂਟ ਸੀ ਕੇ ਦੇ। ਹੁਣ ਤੂੰ ਨਖਰੇ ਕਰਨ ਆ ਗਈ ਆ।
ਉਦੋਂ ਤੂੰ ਵੀ ਤੇ ਆਕੜ ਕੀਤੀ ਸੀ ਨਾ ਕਿ ਮੈਂ ਜਾਣਾ ਹੀ ਜਾਣਾ, ਤੇ ਪਿਆਰ ਨਾਲ ਰਹਿ ਲੈਂਦੀ, ਪਿਆਰ ਨਾਲ ਗੱਲ ਕਰ ਲੈਂਦੀ ਉਦੋਂ ਵੀ ਚੱਲ ਮੈਨੂੰ ਰਮਨ ਜਾ ਲੈਣ ਦੇ, ਤੇ ਮੈਂ ਤੈਨੂੰ ਜਾਣ ਨਾ ਦਿੰਦੀ, ਅੱਗੋਂ ਧਮਕੀਆਂ ਦਿੰਦੀ ਹਾਂ ਮੰਮੀ ਦੀਆਂ।
ਹਾਂ, ਤੁਸੀਂ ਕੀ ਡਿਆ ਰੌਲਾ ਪਾਉਣ? ਕੋਠੇ ਤੀਕਰ ਆਵਾਜ਼ ਜਾਣ ਡਈ, ਮੈਂ ਉੱਥੋਂ ਸੁਣ ਕੇ ਆਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਬਸ ਠੀਕ, ਵਧੀਆ।
ਤੁਸੀਂ ਕਦੋਂ ਦੇ ਆਏ?
ਮੈਨੂੰ ਹੋ ਗਏ 4-5 ਦਿਨ। ਆ ਜਾਓ, ਬਹਿ ਜਾਓ।
ਤੇ
ਬਹਿ ਜਾ ਅੰਦਰ, ਆ ਜਾ। ਆ ਜਾ।
ਕੀ ਤੁਸੀਂ ਰੌਲਾ ਪਾਇਆ?
ਆ ਜਾ, ਇੱਥੇ ਆ ਜਾ।
ਮੈਂ ਚੱਲੀ ਆ ਭਾਬੀ ਬਾਹਰ।
ਹਾਂ।
ਕਰ ਲਓ ਗੱਲ।
ਪਾਣੀ ਲੈ ਆ।
ਦੀਦੀ, ਕਿੰਨਾ ਰੌਲਾ ਪਾਇਆ ਤੁਸੀਂ, ਕੀ ਗੱਲ ਹੋ ਗਈ ਆ?
ਹਰਵਿੰਦਰ, ਰੌਲਾ ਕਾਹਦਾ ਪਾਉਣਾ ਵਾ? ਤੈਨੂੰ ਵੀ ਤੇ ਪਤਾ ਹੀ ਆ ਨਾ, ਸ਼ੁਰੂ ਤੋਂ ਇਹਦਾ ਇਹੋ ਹੀ ਹਾਲ ਰਿਹਾ ਵਾ, ਪਹਿਲਾਂ ਵੀ ਇਹਦਾ ਇਹੋ ਹਾਲ ਸੀ, ਹੁਣ ਵੀ ਇਹਦਾ ਇਹੋ ਹਾਲ ਹੀ ਆ। ਹੁਣ ਵੇਖ ਲਾ, ਆਈ ਉਹ 5-7 ਦਿਨ ਹੋਏ ਅਜੇ ਆਈ ਨੂੰ, ਤੇ ਇੰਨੀ ਕੁ ਜਾਨ ਦੁਖੀ ਕੀਤੀ ਆ ਨਾ ਇਹਨੇ, ਜਿਹਦਾ ਕੋਈ ਹਿਸਾਬ ਹੀ ਨਹੀਂ ਹੈਗਾ। ਚੰਗੀ ਭਲੀ ਮੈਂ 2-4 ਦਿਨ ਮੈਂ ਕਿਹਾ ਚੱਲ ਇਹਦਾ ਖਹਿੜਾ ਛਡਾਉਣ ਖੋਣਾ ਨਾ, ਮੈਂ ਪਿੰਡ ਜਾ ਆਉਂਦੀ ਆ। ਮੈਂ ਚੱਲੀ ਪਿੰਡ ਚੱਲੀ ਤੇ ਕੱਲ ਮੈਨੂੰ ਤਿਆਰ ਹੋਈ ਨੂੰ ਇਹਨੇ ਮੇਰੇ ਕੱਪੜੇ ਲੁਹਾਏ ਆ, ਕਹਿੰਦੀ ਨਹੀਂ ਜਾਣਾ ਪਿੰਡ।
ਮੈਂ ਤੇ ਕੋਠੇ ਤੇ ਆਈ ਸੀ ਤੇ ਉੱਥੋਂ ਛੱਤ ਤੋਂ ਮੈਂ ਆਵਾਜ਼ ਸੁਣੀ, ਇੰਨਾ ਰੌਲਾ ਪੈਣ ਡਿਆ ਸੀ ਨਾ, ਤੁਸੀਂ ਨਾ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕੁਆਰੇ ਹੁੰਦਿਆਂ ਵੀ ਇਹਦੀ ਏਡੀ ਜ਼ਬਾਨ ਸੀਗੀ, ਬੜਾ ਹੀ ਬੋਲਦੀ ਹੁੰਦੀ ਸੀ।
ਤਾਂ ਹੀ ਤੇ ਕਹਿਣ ਡਈ ਵੀ ਇਹਨੇ ਜਿੱਦਾਂ ਦੀ ਆ ਗਈ ਇਹਨੇ ਤੰਗ ਹੀ ਕਰ ਮਾਰਿਆ। ਮੈਨੂੰ ਤੇ ਇਹ ਨੀ ਸਮਝ ਲੱਗਦੀ ਵੀ ਇੰਨਾ ਦੁਖੀ ਕਰਦੀ ਤੇ ਕਰਦੀ ਕਿਉਂ ਵਾ।
ਮੈਨੂੰ ਨਾ ਮੈਨੂੰ ਸ਼ੱਕ ਜਿਹਾ ਪਿਆ ਸੀ, ਮੈਂ ਕਿਹਾ ਜਿਵੇਂ ਰਮਨ ਆਈ ਹੁੰਦੀ ਆ, ਉਹ ਹੀ ਇੰਨਾ ਕਰਦੀ ਹੁੰਦੀ ਆ, ਲੜਨ ਡਈ ਹੁੰਦੀ ਆ, ਤੇ ਉਹ ਮੈਨੂੰ ਆਵਾਜ਼ ਸੁਣੀ ਉੱਪਰ ਤੇ ਮੈਂ ਕਿਹਾ ਚੱਲ ਜਾਨੀ ਆ।
ਕੀ ਵੰਡਣਾ ਇਹਨੇ ਮੇਰੇ ਨਾਲ?
ਮੈਂ ਤੇ ਉਹ ਥੱਲੇ ਹੁੰਦੀ ਨਹੀਂ ਨਾ ਕੋਠੇ ਤੇ ਥਾਣੀ ਪੌੜੀਆਂ ਉੱਤਰ ਕੇ ਹੀ ਆ ਗਈ।
ਤੈਨੂੰ ਕੀ ਦੱਸਾਂ ਰਵਿੰਦਰ, ਇੰਨਾ ਮੇਰਾ ਜੀਣਾ ਹੀ ਹਰਾਮ ਇਹ ਕੁੜੀ ਨੇ ਕਰ ਛੱਡਿਆ ਵਾ। ਜੇ ਮਾਂ ਨੂੰ ਕਹਿੰਨੀ ਓ ਤੇ ਮਾਂ ਕਹਿੰਦੀ ਆ ਵੀ ਮੇਰੀ ਧੀ ਇੰਨੇ ਚਿਰ ਬਾਅਦ ਆਈ, ਉਹਨੇ ਇਦਾਂ ਹੀ ਕਰਨਾ ਆ, ਉਹਨੇ ਨਹੀਂ ਇਦਾਂ ਠੀਕ ਹੋਣਾ, ਉਹਨੇ ਇਹੋ ਹੀ ਕੰਮ ਕਰਨਾ ਵਾ। ਹੈਂ, ਮਾਂ ਨੂੰ ਕਹਿੰਨੀ ਆ ਤੇ ਭਰਾ ਅਗਲੇ, ਜੇ ਭਰਾ ਨੂੰ ਕਹਿੰਨੀ ਓ ਤੇ ਉਹ ਅਗਲਾ ਆਂਦਾ ਸਾਡੀ ਲਾਡਲੀ ਜੀ ਭੈਣ ਆ। ਮੈਂ ਰਵਿੰਦਰ ਹੁਣ ਕਿੰਨਾ ਕੁ ਚਿਰ ਇਹਨਾਂ ਦਾ ਮੈਂ ਲਾਡ ਜਰੀ ਜਾਵਾਂ, ਦੱਸ ਨਾ ਹੁਣ ਤੂੰ ਮੈਨੂੰ ਦੱਸ ਦੇ ਵੀ ਕੀ ਕਰਾਂ।
ਆਹੋ ਚਲੋ ਕੁਆਰੇ ਹੁੰਦੇ ਆ ਹੋਰ ਗੱਲ ਹੁੰਦੀ, ਹੁਣ ਵਿਆਹੀ ਵਰੀ ਆ, ਉਹਨੂੰ ਵੀ ਅਕਲ ਹੋਣੀ ਚਾਹੀਦੀ ਆ ਤੇ ਮਾਂ ਨੂੰ ਵੀ ਅਕਲ ਦੇਣੀ ਚਾਹੀਦੀ ਆ ਆਪਣੀ ਧੀ ਨੂੰ।
ਕੀ ਪਤਾ ਮਾਂ ਤਾਂ ਅਕਲ ਦਿੰਦੀ ਨਹੀਂ, ਉਹ ਤਾਂ ਕਹਿੰਦੀ ਮੇਰੀ ਨਿਆਣੀ, ਮੇਰੀ ਨਿਆਣੀ, ਇਹਦੀ ਨਿਆਣੀ ਰਹਿਣੀ ਹੋਏ ਤੱਕ। ਇਹ ਗਾਂਹ ਨਿਆਣੇ ਦੀ ਮਾਂ ਵੀ ਬਣ ਜਾਣੀ ਤੇ ਇਹ ਨਿਆਣੀ ਰਹਿਣੀ, ਇਹ ਨਹੀਂ ਵੱਡੀ ਹੋਣੀ।
ਆਂਟੀ ਗਲਤ ਕਰਨ ਡੇ, ਅਕਲ ਮੱਤ ਦੇਣੀ ਚਾਹੀਦੀ ਹੈ ਇਹਨੂੰ। ਇਹ ਤੇ ਆਪ ਸ਼ਹਿ ਦੇਣ ਡੇ ਫਿਰ।
ਉਹ ਕਹਿਣ ਡਈ ਸ਼ਹਿ ਵਰਗੀ ਸ਼ਹਿ। ਹੁਣ ਚੰਗੀ ਭਲੀ ਮੈਂ ਕੱਲ ਤਿਆਰ ਹੋਈ ਹਨਾ, ਮੁੜ ਕੇ ਮਾਂ ਵੀ ਕਹਿੰਦੀ ਲੈ ਰਹਿਣ ਦੇ ਕੇ ਲਾ ਲਾ ਹਾਂ ਕੱਪੜੇ, ਫਿਰ ਕੀ ਹੋ ਗਿਆ ਵਾ, ਕਹਿੰਦੀ ਇਹ ਕੋਈ ਗੱਲ ਨਹੀਂ ਆ, ਇਹ ਆਈ ਹੈ ਦੋ ਦਿਨ ਨਿਆਣੀ ਤੇ ਤੈਨੂੰ ਪਿਆਰ ਨਾਲ ਕਹਿਣ ਡਈ, ਪਿਆਰ ਨਾਲ ਕੀ ਧੱਕਾ ਮਾਰ ਕੇ ਮੈਨੂੰ ਏਡੀ ਜ਼ੋਰ ਦੀ ਮੈਨੂੰ ਬੈੱਡ ਤੇ ਸੁੱਟਿਆ ਨਾ ਇਹਨੇ ਕੱਲ।
ਹਾਏ।
ਇਹੋ ਜਿਹੀ ਕਰਤੂਤਾਂ ਕਰਦੀ ਉਹ, ਦੱਸ ਕੀ ਕਰਾਂ ਤੂੰ? ਇਹਨੇ ਤੇ ਇੰਨੀ ਕੁ ਦੁਖੀ ਕੀਤਾ ਨਾ ਮੈਨੂੰ।
ਆਂਟੀ ਨੇ ਬਹੁਤਾ ਸਿਰ ਤੇ ਚੜਾਇਆ ਇਹਨੂੰ, ਸ਼ੁਰੂ ਤੋਂ ਹੀ ਇਸ ਤਰ੍ਹਾਂ ਕਰਦੇ ਰਹੇ।
ਆ ਤੇਰੇ ਸਾਹਮਣੇ ਵੇਖ ਹਰਵਿੰਦਰ, ਆ ਘਰ ਬਣਿਆ ਵਾ, ਕੀ ਇਹ ਚ ਮਾੜਾ ਵਾ? ਕੋਈ ਇਹ ਚ ਮਾੜੀ ਹੈਗੀ ਚੀਜ਼ ਹਨਾ? ਅੱਜ ਜਦੋਂ ਦੀ ਆ ਗਈ ਕਿਤੇ ਕਦੀ ਕਿਤੇ ਨੁਕਸ ਕੱਢੀ ਜਾਂਦੀ ਓ, ਕਦੀ ਕਿਤੇ ਨੁਕਸ ਕੱਢੀ ਜਾਂਦੀ ਓ। ਤੇ ਮੈਂ ਤੇ ਇਹ ਕਹਿੰਨੀ ਆ ਵੀ ਜਦੋਂ ਨੌਵਾਂ ਲਿਆਈ ਦੀਆਂ ਵਾ ਨਾ, ਤੇ ਨੌਵਾਂ ਨੂੰ ਤੇ ਬਸ ਬੰਦਾ ਕੁਛ ਕਰੇ ਨਾ, ਧੀਆਂ ਨੂੰ ਹੀ ਪੁੱਛਿਆ ਕਰੇ ਤੇ ਧੀਆਂ ਨੂੰ ਹੀ ਕਰਿਆ ਕਰੇ। ਨੌਂ ਦੇ ਤੇ ਕੋਈ ਮੁੱਲ ਨਹੀਂ ਹੈਗਾ ਜ਼ਿੰਦਗੀ ਵਿੱਚ ਬੰਦੇ ਦੀ। ਕੀ ਫਾਇਦਾ ਹੀ ਹੈ ਮੈਨੂੰ ਲਿਆਉਂਦਾ ਇਹਨਾਂ ਨੂੰ? ਜੋ ਕਰਨਾ ਵਾ ਉਹ ਰਮਨ ਨੇ ਕਰਨਾ ਵਾ, ਜੇ ਸਮਾਨ ਘਰ ਦਾ ਟਿਕਾਉਣਾ ਵਾ ਰਮਨ ਨੇ ਟਿਕਾਉਣਾ ਵਾ, ਜੇ ਕੱਪੜੇ ਇੱਥੇ ਇਹ ਤੁਹਾਨੂੰ ਮੈਂ ਕੱਪੜੇ ਬਣਾ ਕੇ ਦਿੰਨੀ ਆ ਮੰਮੀ ਨੂੰ ਕੱਪੜੇ, ਕੀ ਮੰਮੀ ਮੇਰੀ ਸੱਸ ਮਾੜੇ ਕੱਪੜੇ ਪਾਉਂਦੀ ਆ? ਦੱਸੀ ਮੈਨੂੰ ਭਲਾ ਕਿੱਧਰੋਂ ਕੱਪੜਾ ਮਾੜਾ ਪਾਉਂਦੀ ਆ ਉਹ?
ਵੀ ਤੂੰ ਉੱਥੇ ਜਾ ਕੇ ਤੈਨੂੰ ਹੁਣ ਮਤਲਬ ਹੀ ਨਹੀਂ, ਵਿਆਹੀ ਵਰੀ ਹੈ, ਤੈਨੂੰ ਇੰਟਰਫੇਅਰ ਕਰਨ ਦਾ ਮਤਲਬ ਹੀ ਨਹੀਂ ਆ ਵੀ ਆਪੇ ਭਰਾ ਭਰਜਾਈ ਜਿਸ ਤਰ੍ਹਾਂ ਹੁਣ ਭਰਜਾਈਆਂ ਸਿਆਣੀਆਂ ਹੀ ਹੁੰਦੀਆਂ ਵਾਂ, ਆਪਣਾ ਘਰ ਚ ਕਿਵੇਂ ਚਲਾਉਣਾ ਉਹਨਾਂ ਨੂੰ ਪਤਾ ਹੀ ਆ।
ਪਰ ਨਹੀਂ, ਇਹਨੇ ਭਰਜਾਈਆਂ ਨੂੰ ਭਰਜਾਈਆਂ ਰਹਿਣ ਨਹੀਂ ਨਾ ਦਿੰਦੀਆਂ, ਇਹ ਜ਼ਿਆਦਾ ਸਿਆਣੀਆਂ ਆ ਜਾਂਦੀਆਂ।
ਜੇ ਭਲਕੇ ਤੁਸੀਂ ਇਹਨੂੰ ਨਾ ਪੁੱਛੋ ਤੇ ਫੇਰ ਹਨਾ ਇਹਨੇ ਬੋਲਣਾ ਵਾ।
ਤੇਰੇ ਸਾਹਮਣੇ ਇੱਕ ਇੱਕ ਗੱਲ ਪੁੱਛਦੇ ਰਹੇ ਆ ਇੱਥੇ ਹੀ, ਤੇ ਉਦੋਂ ਵੀ ਇਹਦੀਆਂ ਮਰਜ਼ੀਆਂ ਚੱਲਦੀਆਂ ਸੀ, ਕੱਪੜਾ ਵੀ ਸਾਡੇ ਘਰ ਇਹਦੀ ਮਰਜ਼ੀ ਨਾਲ ਆਉਣਾ, ਜੋ ਵੀ ਕੰਮ ਹੋਣਾ ਇਹਦੀ ਮਰਜ਼ੀ ਨਾਲ ਆਉਣਾ। ਫੇਰ ਉਹੀ ਕਰਤੂਤਾਂ ਨੇ ਸ਼ੁਰੂ ਕਰ ਦਿੱਤੀਆਂ ਵਾ ਉਹ ਕਰਨੀਆਂ। ਹੁਣ ਮਹਾਂ ਸਾਲ ਦੋ ਸਾਲ ਅਸਾਮ ਉੱਡੀ ਸੀ, ਉਹ ਤੇ ਨਹੀਂ ਆਈ ਤੇ ਸ਼ੁਕਰ ਕੀਤਾ ਸੀਗਾ।
ਇਹਨੇ ਨੀ ਸੁਧਰਨਾ।
ਹੁਣ ਜਿੱਦਾਂ ਦੀ ਆਈ ਹੈ ਜ਼ਬਾਨ ਹੀ ਨਹੀਂ ਮੂੰਹ 'ਚ ਪਾਉਂਦੀ ਕਿਤੇ, ਪਤਾ ਨਹੀਂ ਕਾਹਦੀ ਜ਼ਬਾਨ ਇਹਨੂੰ ਲੱਗ ਗਈ, ਮੈਨੂੰ ਤੇ ਇਹ ਨਹੀਂ ਸਮਝ ਲੱਗਦਾ ਵੀ ਕਾਹਦੀ ਜ਼ਬਾਨ ਲੱਗ ਗਈ।
ਹੁਣ ਕਿੰਨੇ ਕੁ ਦਿਨ ਰਹਿਣਾ ਇਹਨੇ?
ਕੀ ਪਤਾ ਜੇ ਕਦੋਂ ਇਹਨੇ ਉੱਜੜਨਾ ਹੀ ਉਹ। ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ ਤੈਨੂੰ।
ਨਹੀਂ ਰਹਿਣ ਦੋ, ਚਾਹ ਨੀ ਮੈਂ ਪੀਣੀ, ਮੈਨੂੰ ਤੇ ਤੇਰੇ ਤੇ ਤਰਸ ਆਉਣ ਡਿਆ ਸੀ ਤੇ ਮੈਂ ਉੱਤਰੋਂ ਹੀ ਆ ਗਈ। ਮੈਂ ਕਿਹਾ ਮੈਂ ਤੇ ਦੱਸ ਕੇ ਵੀ ਨਹੀਂ ਆਈ ਘਰ।
ਬਹਿ ਜਾ, 2 ਮਿੰਟ ਲੱਗਣੇ ਆ, ਬਹਿ ਜਾ।
ਨਹੀਂ ਨਹੀਂ, ਚਾਹ ਨਹੀਂ ਜੇ ਮੈਂ ਪੀਣੀ।
ਘੜੀ ਲੱਗਣੀ, ਬਹਿ ਜਾ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ। ਮੈਂ ਤੁਹਾਨੂੰ ਦੱਸਣ ਡਈ ਆ, ਮੈਂ ਦੱਸ ਕੇ ਨਹੀਂ ਆਈ ਤੇ ਉੱਥੋਂ ਹੀ ਮੈਨੂੰ ਰਿਹਾ ਹੀ ਨਹੀਂ ਗਿਆ। ਮੈਂ ਕਿਹਾ ਹਾਏ ਹਾਏ, ਦੀਦੀ ਦੀ ਕਿੰਨੀ ਇਹਨੇ ਨੇਰੀ ਲਿਆਂਦੀ ਆ ਵੀ ਤੁਹਾਡੇ ਨਾਲ ਵਾਹਵਾ ਬੋਲਣ ਡਈ ਸੀ ਨਾ, ਉੱਚੀ ਉੱਚੀ ਆਵਾਜ਼ਾਂ ਦੀਦੀ
ਹੌਲੀ ਬੋਲ ਵੀ, ਤੈਨੂੰ ਸੁਣ ਲਿਆ ਤੇਰੇ ਵੀ ਗਲ ਪੈ ਜਾਣਾ ਸੀ, ਤੈਨੂੰ ਪਤਾ ਹੀ ਹੈ ਇਹਦਾ ਸ਼ੁਰੂ ਤੋਂ ਹੀ ਕੀ
ਨਹੀਂ, ਉਹ ਪਰੇ ਨੂੰ ਚਲੇ ਗਈ ਆ, ਉਹ ਕਿੱਥੇ ਹੁਣ
ਤਾਂ ਹੀ ਤਾਂ ਕਹਿਣ ਡਈ ਵੀ ਸ਼ੁਰੂ ਤੋਂ ਪਤਾ ਹੀ ਹੈ, ਹੈ ਨਹੀਂ ਆਏ।
ਉਹ ਤਾਂ ਹੀ ਚਲੇ ਗਈ ਹੋਣੀ ਆ ਵੀ ਇਹਨੂੰ ਤੇ ਪਤਾ ਵਾ ਵੀ ਇਹਦੀਆਂ ਕਰਤੂਤਾਂ ਦਾ।
ਤਾਂ ਹੀ ਤਾਂ ਕਹਿਣ ਡਈ ਨਾ, ਹੁਣ ਮੇਰੀ ਗੱਲ, ਤੂੰ ਤੇ ਚੱਲ ਜਾਣਾ ਵਾ ਤੇ ਫੇਰ ਮੇਰੇ ਗਲ ਪਈ ਨਾ ਤੇਰਾ, ਪਰ ਹੁਣ ਨਹੀਂ ਮੈਂ ਸਹਿਣਾ, ਮੈਂ ਕਿੰਨੀਆਂ ਕੁ ਸਹਿ ਲੀਆਂ ਇਹਦੀ, ਬਹੁਤ ਸਹਿ ਲਈਆਂ।
ਆਹੋ, ਬਥੇਰਾ ਚਿਰ ਜੇ ਆਂਟੀ ਨਹੀਂ ਸਮਝਾ ਸਕਦੇ।
ਬਹਿ ਜਾ, ਚਾਹ ਬਣਾਉਣੀ ਅੜੀਏ।
ਨਹੀਂ, ਮੈਂ ਨਹੀਂ ਪੀਣੀ ਚਾਹ।
ਦੋ ਘੁੱਟ ਬਣਾਉ, ਝੱਟ ਬਣ ਜਾਣੀ।
ਮੈਂ ਦੱਸ ਕੇ ਨਹੀਂ ਆਈ, ਮੈਂ ਤੇ ਚੋਰੀ ਕੋਠੇ ਤੋਂ ਉੱਧਰ ਨੂੰ ਆ ਗਈ।
ਆ ਜਾ, ਇੱਕ ਮਿੰਟ ਲੱਗਣਾ ਵਾ।
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਪੀ ਕੇ ਆਈ।
ਮੈਂ ਤਾਂ ਕਹਿੰਦੀ ਬਹਿ ਜਾਂਦੀ ਘੜੀ।
ਨਹੀਂ ਜੀ, ਜੇ ਮੈਂ ਪੀਣੀ ਹੁੰਦੀ, ਦੱਸ ਆਪਣਾ ਘਰ ਆ, ਮੈਂ ਪੀ ਲੈਣੀ। ਐਵੇਂ ਮੁੜ ਕੇ ਉਹਨੇ ਕਹਿਣਾ ਕਦੋਂ ਦੀਆਂ ਬੈਠੀਆਂ ਸੀਗੀਆਂ ਤੇ ਕੀ ਪਤਾ ਕਿਹੜੀਆਂ ਗੱਲਾਂ ਕਰਨ ਡੀਆਂ ਤੇ ਕਿਹੜੀਆਂ ਨਹੀਂ, ਹਨਾ।
ਗੱਲਾਂ ਕੀ ਕਰਨੀਆਂ ਅਸੀਂ, ਕਿਹੜੀ ਦੁੱਖ ਸੁੱਖ, ਤੈਨੂੰ ਪਤਾ ਹੀ ਹੈ ਨਾ ਤੈਨੂੰ ਭੁਲੇਖਾ ਇਹਦਾ ਤੇ ਨਾ ਮੈਨੂੰ ਭੁਲੇਖਾ ਇਹਦਾ।
ਆਹੋ, ਪਰ ਉਹਨੇ ਤਾਂ ਸੋਚਣਾ ਹੀ ਨਾ, ਜੇ ਉਹਦਾ ਦਿਮਾਗ ਹੀ ਪੁੱਠਾ ਘੁੰਮਦਾ ਹੋਇਆ।
ਤਾਂ ਹੀ ਤੇ ਮੈਂ ਕਹਿੰਦੀ ਵੀ ਸ਼ੁਰੂ ਤੋਂ ਪਹਿਲਾਂ ਤੇ ਇਹ ਸੀਗਾ ਕਿ ਚੱਲ ਸੁਧਰ ਗਈ ਹੋਊਗੀ, ਪਰ ਇਹ ਸੁਧਰਨ ਵਾਲਾ ਇਹਦੇ ਵਿੱਚ ਕੀ ਕੀੜਾ ਨਹੀਂ ਹੈਗਾ। ਇਹ ਹੋਰ ਦਿਮਾਗ ਖਰਾਬ ਹੋ ਗਿਆ ਵਾ।
ਨਾ, ਇਹਨੇ
ਪਤਾ ਨਹੀਂ, ਮੈਂ ਤੇ ਕਹਿੰਦੀ ਵੀ ਉੱਥੇ ਕੀ ਇਹ ਵੇਖ ਆਈ ਹੈ ਜਿਹੜੀ ਐਡੀ ਹੈ ਜ਼ਬਾਨ, ਅੱਗੇ ਤੇ ਇੰਨੀ ਕੁ, ਹੁਣ ਐਡੀ ਹੋ ਗਈ ਹੈ ਇਹਦੀ।
ਇਹਨੇ ਨਹੀਂ ਸੁਧਰਨਾ, ਤੁਹਾਨੂੰ ਆਪਣਾ ਕੋਈ ਸਟੈਂਡ ਲੈਣਾ ਪੈਣਾ ਵਾ।
ਸਟੈਂਡ ਲੈਣਾ ਹੀ ਪੈਣਾ ਵਾ, ਕਿੰਨਾ ਕੁ ਚਿਰ ਹੁਣ ਜਰੀ ਜਾਵਾਂ ਇਹਦੀਆਂ।
ਹਾਂਜੀ।
ਹੁਣ
ਚਲੋ ਚੰਗਾ ਫਿਰ, ਮੈਂ ਜਾਨੀ।
ਬਹਿ ਜਾਂਦੀ ਅੜੀਏ।
ਚਲੋ ਧਿਆਨ ਰੱਖਿਆ ਕਰੋ ਆਪਣਾ, ਐਵੇਂ ਕਿਤੇ ਉਹੋ ਜੀ ਜਿਵੇਂ ਦੀ ਲੜਾਕੀ ਹੈਗੀ, ਕੋਈ ਮਾਰ ਮੂਰ ਕੇ ਸਿਰ ਤੇ ਸਿਰ ਹੀ ਨਾ ਪਾੜ ਦੇ।
ਨਹੀਂ, ਕੋਈ ਆਹੋ, ਇਹ ਵੀ ਗੱਲ ਸੱਚੀ ਲੱਗਦੀ ਹੈ, ਸਹੀ ਗੱਲ।
ਚਲੋ ਚੰਗਾ, ਮੈਂ ਉੱਪਰ ਜਾਨੀ।
ਚੱਲ ਚੰਗਾ।
ਚੰਗਾ।
ਪਤਾ ਨੀ ਕਿੱਧਰ ਗਈ ਉਹ, ਗੱਲ ਨਾ ਕਰ ਲਈਆਂ ਹੋਣੀਆਂ ਚੁਗਲੀਆਂ, ਮੈਂ ਵੇਖਾਂ ਰਸੋਈ 'ਚ ਹੀ ਹੋਣੀ। ਕੀ ਕਰਨ ਡਈ ਆ?
ਸਬਜ਼ੀ ਬਣਾਉਣ ਲੱਗੀ ਆ।
ਤੇ ਕਰ ਲਈਆਂ ਚੁਗਲੀਆਂ?
ਕਾਹਦੀ ਚੁਗਲੀਆਂ ਕਰਨੀਆਂ?
ਤੇ ਰਵਿੰਦਰ ਆਈ, ਉਹਦੇ ਨਾਲ ਚੁਗਲੀਆਂ ਕਰਨ ਡਈ, ਹੋਰ ਕੀ ਕਰਨੀ ਆ?
ਮੇਰੀ ਇੱਕ ਧਿਆਨ ਨਾਲ ਗੱਲ, ਸ਼ਰਮ ਕਰਿਆ ਕਰ ਮਾੜੀ ਮੋਟੀ ਰਮਨ, ਹੁਣ ਤੂੰ ਹੱਦ ਕਰਤੀ, ਹੁਣ ਨਹੀਂ ਮੈਂ ਤੇਰਾ ਬਰਦਾਸ਼ਤ ਕਰਨਾ, ਬਹੁਤ ਹੋ ਗਿਆ ਤੇਰਾ ਬਰਦਾਸ਼ਤ। ਹੁਣ ਤੇ ਆਂਢੀ ਗੁਆਂਢੀ ਵੀ ਤੇਰੀ ਆਵਾਜ਼ਾਂ ਸੁਣ ਕੇ ਆਉਣ ਲੱਗ ਗਏ।
ਆਹੋ, ਤੂੰ ਬਦਨਾਮ ਕਰਨਾ ਲਿਆ ਵਾ ਕਿ ਮੇਰੀ ਨਨਾਣ ਮੇਰੇ ਨਾਲ ਏਦਾਂ ਕਰਦੀ।
ਤੈਨੂੰ ਵੀ ਪਤਾ ਨਾ, ਇੱਥੇ ਜਦੋਂ ਕਿੱਡੀ ਕੁ ਤੂੰ ਭਲੀ ਮਾਨਸ ਆ, ਮੈਨੂੰ ਪਤਾ ਨਹੀਂ ਜਦੋਂ ਇੱਥੇ ਕੋਈ ਰਿਸ਼ਤਾ ਨਹੀਂ ਚੜਦਾ ਤੈਨੂੰ ਇਸੇ ਕਰਕੇ, ਜ਼ਬਾਨ ਕਰਕੇ।
ਅੱਛਾ, ਤੈਨੂੰ ਜ਼ਿਆਦਾ ਪਤਾ?
ਹਾਂ, ਪਤਾ, ਮੈਂ ਇੱਥੇ ਰਹੀ, ਮੈਂ ਕਿਹੜੀ ਕਿਤੇ ਨਵੀਂ ਵਿਆਹੀ ਆਈ।
ਘੱਟ ਚੁਗਲੀਆਂ ਕਰਿਆ ਕਰ, ਬਹੁਤ ਚੁਗਲੀਆਂ ਕਰਦੀ ਆ ਤੂੰ। ਆਦਤ ਪੈ ਗਈ ਨਾ ਤੈਨੂੰ ਵੀ ਚੁਗਲੀਆਂ ਕਰਨ ਦੀ।
ਤੂੰ ਆਪਣੀ ਜ਼ਬਾਨ ਤੇ ਕੰਟਰੋਲ ਰੱਖਿਆ ਕਰ, ਤੇ ਕੋਈ ਨਹੀਂ ਰਹਿੰਦਾ, ਐਡੀ ਗਿੱਠ ਲੰਮੀ ਜ਼ਬਾਨ ਤੂੰ ਵਧਾਈ ਆ।
ਚੱਲ ਭੈਣਾ, ਅੱਜ ਤੋਂ ਬਾਅਦ ਤੈਨੂੰ ਕੁੱਖ ਨਹੀਂ ਆਂਦੀ, ਤੂੰ ਤਾਂ ਲੋਕਾਂ 'ਚ ਭੰਡਦੀ ਫਿਰਦੀ ਆ ਕਿ ਮੇਰੀ ਨਨਾਣ ਏਦਾਂ ਦੀ ਆ।
ਤਾਂਹੀ ਤਾਂ ਕਹਿਣ ਡਈ ਆ ਵੀ ਜ਼ਬਾਨ ਤੇਰੀ ਐਡੀ ਗਿੱਠ ਲੰਬੀ, ਲੋਕੀ ਸੁਣ ਸੁਣ ਕੇ ਹੁਣ ਤੇ ਆਉਣ ਲੱਗ ਗਏ ਆ ਘਰ ਵਿੱਚ, ਐਡੀ ਐਡੀ ਲੰਬੀ ਇਹਨੂੰ ਲੁਤਰੀ ਲੱਗੀ ਇਹਨੂੰ।
ਆਹੋ।
ਚੰਗਾ ਭਲਾ ਜੇ ਤੈਨੂੰ ਕੰਮ ਕਰ ਦੋ ਤਾਂ ਵੀ ਤੈਨੂੰ ਪਸੰਦ ਨਹੀਂ, ਪਰ ਹੁਣ ਮੈਂ ਤੈਨੂੰ ਇੱਕ ਗੱਲ ਦੱਸਾਂ, ਬੜਾ ਚਿਰ ਤੇਰੀ ਮੈਂ ਚੁੱਪ ਕਰਕੇ ਸਹਿ ਲਈ ਆ, ਹੁਣ ਨਹੀਂ ਮੈਂ ਸਹਿਣੀ।
ਬੜਾ ਚੁੱਪ ਕਰਕੇ ਸਹਿਣੀ
ਹੁਣ ਨਹੀਂ ਮੈਂ ਸਹਿਣੀ ਆ। ਹੁਣ ਜਾਂ ਤੇ ਤੂੰ ਰੱਬ ਦਾ ਵਾਸਤਾ ਹੀ ਹੱਥ ਤੇਰੇ ਗਾੜੀ ਜੋੜੇ ਈ ਆ, ਜਾਣਾ ਕਦੋਂ ਮੈਨੂੰ ਉਹ ਪਤਾ ਲੱਗੇ ਤੇਰਾ।
ਮੈਂ ਤੇ ਨਹੀਂ ਅਜੇ ਜਾਂਦੀ।
ਠੀਕ ਹੈ ਫਿਰ, ਹੁਣ ਹੱਥ ਨੂੰ ਹੱਥ ਹੈ, ਜੇ ਤੂੰ ਅੱਜ ਕਰਦੀ ਆ ਤੇ ਕੱਲ ਨੂੰ ਮੇਰੇ ਕੋਲ ਵੀ ਇੱਟ ਦਾ ਜਵਾਬ ਇੱਟ ਨਾਲ ਹੀ ਮਿਲਿਆ ਕਰਨਾ ਤੈਨੂੰ ਹੁਣ।
ਚੱਲ ਚੰਗਾ, ਅੱਗੇ ਬੜਾ ਪੁੱਛਣ ਡਈ ਆ।
ਹੋਰ ਤੈਨੂੰ ਕਿੱਦਾਂ ਪੁੱਛਾਂ? ਤੂੰ ਤੇ ਐ ਵਾ ਕਿਤੇ ਭਰਜਾਈਆਂ ਵਾਲਾ ਇੱਕ ਵੀ ਵਿਹਾਰ ਕਰਦੀ ਆ। ਤੂੰ ਤੇ ਪਤਾ ਨਹੀਂ ਕਿਹੜੇ ਸਮੇਂ ਦੀ ਮੇਰੀ ਦੁਸ਼ਮਣ ਹਾਂ ਜਿਹੜੀ ਹੁਣ ਤੂੰ ਮੇਰੇ ਕੋਲ ਬਦਲਾ ਲੈਣ ਡਈ ਆ।
ਬਾਈ ਮੈਨੂੰ ਤੂੰ ਚੰਗੀ ਨਹੀਂ ਲੱਗਦੀ, ਬਸ ਠੀਕ ਹੈ ਨਾ।
ਚੰਗੀ ਲੱਗਦੀ, ਭਰਾ ਨੂੰ ਪੁੱਛ ਜਾ ਕੇ ਕਿਉਂ ਲਿਆਂਦਾ ਸੀ ਉਹਨੇ ਮੈਨੂੰ।
ਮੇਰੇ ਕੋਲ ਪੁੱਛ ਕੇ ਲਿਆਂਦਾ ਸੀ ਇਹਨਾਂ ਨੇ? ਇਹਨਾਂ ਨੂੰ ਤਾਂ ਮੈਂ ਉਦੋਂ ਆਨੀ ਹਾਂ ਕਿ ਨਾ ਲਿਆਓ।
ਤੇ ਮੈਂ ਚੱਲ ਜਾਨੀ ਆ ਆਪਣੇ।
ਤੇ ਜਾ।
ਆਹੋ, ਜਾਨੀ ਮੈਂ ਆਪਣੇ, ਤੇ ਤੂੰ ਭਰਾ ਨੂੰ ਕਹੀਂ ਲਿਆ ਦੇ ਤੈਨੂੰ ਨਵੀਂ।
ਚੱਲ ਠੀਕ ਹੈ।
ਆਹੋ, ਨਾਲੇ ਆਪਣੀ ਮਾਂ ਨੂੰ ਕਹਿ ਜਾ ਕੇ ਵੀ ਨਵੀਂ ਲੈ ਆ। ਤੁਹਾਨੂੰ ਚਾਅ ਹੋਏ ਪਏ ਆ ਨਾ ਵੀ ਫੇਰ ਵਿਆਹੁਣਾ ਦੁਬਾਰਾ, ਤੇ ਵਿਆਹ ਲਿਆਓ ਉਹਨੂੰ।
ਸੂਟ ਤਾਂ ਵਾਕਈ ਬੜਾ ਸੋਹਣਾ ਸੀਤਾ ਈ ਇਹਨੇ। ਸੂਟ ਦੀ ਤਾਂ ਵੈਸੇ ਕਈ ਵੱਟ ਕੱਢ ਦਿੰਦੀ। ਸੂਟ ਸੋਹਣਾ ਸੀਤਾ ਵਾ ਤੇ ਮੈਂ ਉਦਾਂ ਹੀ ਜਾਣ ਕੇ ਇਹਨੂੰ ਤੰਗ ਕਰਦੀ। ਮੈਨੂੰ ਤਾਂ ਚੰਗੀ ਨਹੀਂ ਲੱਗਦੀ, ਮੈਂ ਤੇ ਤਾਂ ਡਈ ਹਾਂ, ਪਰ ਸੂਟ ਬੜਾ ਸੋਹਣਾ ਸੀਤਾ ਈ। ਏਦਾਂ ਦੇ ਡਿਜ਼ਾਈਨ ਤਾਂ ਮੈਨੂੰ ਕਿਸੇ ਨੇ ਵੀ ਨਹੀਂ ਪਾ ਕੇ ਦੇਣਾ ਜਿੱਦਾਂ ਦੇ ਇਹਨੇ ਪਾਤਾ ਈ। ਉਹ ਨਾ ਸਿਫਤ ਨਹੀਂ ਕਰ ਸਕਦੀ ਨਾ ਮੈਂ ਇਹਦੀ, ਇਹਦੇ ਸਾਹਮਣੇ ਸਿਫਤ ਕੀਤੀ ਤੇ ਇਹਨੇ ਸਿਰ ਤੇ ਚੜ੍ਹ ਜਾਣਾ। ਸੂਟ ਤਾਂ ਮੈਂ ਪਾਉਂਗੀ, ਸੂਟ ਥੋੜੀ ਨਾ ਹੁਣ ਸੁੱਟ ਦੇਣਾ, ਇੰਨਾ ਸੋਹਣਾ ਸੂਟ ਸੀਤਾ। ਇਹਨੂੰ ਵੀ ਓਨਾ ਚਿਰ, ਮੈਨੂੰ ਨਾ ਓਨਾ ਚਿਰ ਨਾ ਰੋਟੀ ਨਹੀਂ ਲੰਘਦੀ ਜਿੰਨਾ ਚਿਰ ਇਹਨੂੰ ਨਾ ਤੰਗ ਕਰ ਲਾਂ ਮੈਂ। ਜਿੱਦਾਂ ਨਾ ਮੇਰੀ ਉਹ ਗੱਲ ਹੈਬਿਟ ਆਦਤ ਹੀ ਬਣੀ ਆ ਕਿ ਮੈਂ ਇਹਨੂੰ ਤੰਗ ਕਰਾਂ ਤੇ ਫੇਰ ਹੀ ਮੈਨੂੰ ਰੋਟੀ ਹਜਮ ਹੋਣੀ। ਚੱਲ ਤੈਅ ਲਾ ਕੇ ਰੱਖਾਂ, ਇੱਕ ਅੱਧਾ ਹੋਰ ਸੂਟ ਏਦਾਂ ਕਰਕੇ ਇਹਨੂੰ ਕਹਿੰਨੀ ਆ ਸੀ ਦੇ। ਹੈ ਤਾਂ ਬੜੀ ਚੰਗੀ ਊ, ਸਾਰਾ ਸੂਟ ਹੀ ਐਂ ਕਰਤਾ, ਨਾਲ ਪ੍ਰੈਸ ਕਰਕੇ ਦਿੱਤਾ ਈ। ਪਰ ਉਹ ਗੱਲ ਨਾ ਉਹਦੇ ਸਾਹਮਣੇ ਨਹੀਂ ਹੁਣ ਕਹਿਣਾ ਹੈਗਾ, ਨਹੀਂ ਤੇ ਉਹਨੇ ਤੇ ਮੇਰੇ ਸਿਰ ਤੇ ਚੜ੍ਹ ਜਾਣਾ ਇੱਕ ਵਾਰ ਇਹਦੀ ਸਿਫਤ ਕੀਤੀ ਤੇ। ਚੱਲ ਇੱਕ ਅੱਧਾ ਹੋਰ ਸਵਾ ਲਾਂਗੇ ਏਦਾਂ ਹੀ, ਇੰਨੀ ਕੁ ਤੇ ਆਪਣੀ ਚੌਧਰ ਚੱਲਦੀ ਆ, ਕੋਈ ਨਹੀਂ।
ਮੰਮੀ, ਮੇਰੀ ਗੱਲ ਸੁਣੋ। ਹੁਣ ਨਾ ਬਰਦਾਸ਼ਤ ਤੋਂ ਬਾਹਰ ਹੋ ਗਈ ਜੇ ਮੇਰੀ ਹੱਦ, ਹੁਣ ਨਹੀਂ ਜੇ ਮੈਂ ਬਰਦਾਸ਼ਤ ਕਰਨਾ। ਹੁਣ ਵੇਖ ਲਓ ਤੁਸੀਂ, ਕੱਲ ਚੰਗੀ ਭਲੀ ਮੈਂ ਤਿਆਰ ਹੋਈ ਆ, ਤਿਆਰ ਹੋਈ ਨੂੰ ਮੈਨੂੰ ਪਿੰਡ ਵੀ ਨਹੀਂ ਜਾਣ ਦਿੱਤਾ। ਤੇ ਇਹ ਤਾਂ ਅਸੀਂ ਵੀ ਕਿਹਾ ਵੀ ਚੱਲ ਕੋਈ ਨਹੀਂ, ਕਹਿਣ ਡਈ ਤੇ ਰਹਿ ਜਾ, ਫਿਰ ਵੀ ਮੈਨੂੰ ਆਹ ਧੱਕੇ ਧੁੱਕੇ ਮਰਾ ਕੇ ਤੇ ਰਖਾ ਲਿਆ ਹਨਾ, ਮੈਂ ਰਹਿ ਗਈ ਚੁੱਪ ਕਰਕੇ। ਹੁਣ ਵੇਖ ਲਓ ਮੈਂ ਦਿਨ ਰਾਤ ਇੱਕ ਕਰਕੇ ਤੇ ਮੈਂ ਸੂਟ ਸੀ ਕੇ ਦਿੱਤਾ ਇਹਨੂੰ, ਤੇ ਸੂਟ ਸੀ ਕੇ ਦਿੱਤਾ, ਫਿਰ ਵੀ ਛੱਤੀ ਛੱਤੀ ਗੱਲਾਂ ਸੁਣਾਈਆਂ ਇਹਨੇ।
ਪਸੰਦ ਨਹੀਂ ਆਇਆ ਉਹਨੂੰ?
ਪਸੰਦ, ਮੈਂ ਕਹਿੰਦੀ ਏਡਾ ਸੋਹਣਾ ਸੂਟ ਸੀ ਕੇ, ਤੁਸੀਂ ਵੇਖੋ ਤੁਹਾਡੇ ਸਾਹਮਣੇ ਸੀਂਦੀ ਆ। ਇੰਨੀਆਂ ਗੱਲਾਂ ਕਰਦੀ, ਬਕਵਾਸ ਪਤਾ ਨਹੀਂ ਇੰਨਾ ਕੁ ਜ਼ਿਆਦਾ ਕਰਨ ਲੱਗ ਗਈ ਆ ਨਾ ਇਹ। ਤੁਸੀਂ ਇਹਨੂੰ ਰੋਕਦੇ ਨਹੀਂ ਤੇ ਪਰ ਹੁਣ ਮੈਂ ਨਹੀਂ ਜੇ ਹੁਣ ਸਹਿਣਾ ਇਹਦੇ ਕੋਈ ਗੱਲ, ਬਹੁਤ ਹੋ ਗਿਆ ਹੁਣ ਇਹਦਾ ਨਾਟਕ, ਹੁਣ ਨਹੀਂ ਮੈਥੋਂ ਜਰਿਆ ਜਾਂਦਾ ਇਹਦਾ। ਇੰਨਾ ਥੋੜਾ ਬੰਦੇ ਨੂੰ ਬੋਲਣਾ ਚਾਹੀਦਾ ਵਾ।
ਚੱਲ ਸਮਝਾਉਨੇ ਆ ਉਹਨੂੰ, ਤੂੰ ਵੀ ਥੋੜਾ ਮਾੜਾ ਜਿਹਾ ਜਰ ਜੁਰ ਲਈਦੀ ਹੁੰਦੀ ਗੱਲ ਕੁੜੀ ਦੀ।
ਮੰਮੀ, ਕਿੰਨੀਆਂ ਕੁ ਜਰੀ ਜਾਵਾਂ? ਹੱਦ ਹੋ ਗਈ ਆ। ਫੇਰ ਉਹੀ ਗੱਲ, ਤੁਸੀਂ ਸਾਥ ਕੋਈ ਦਿੰਦੇ ਹੀ ਨਹੀਂ ਚੱਜ।
ਸਮਝਾਉਣੀ ਆ ਉਹਨੂੰ, ਮੇਰੇ ਕੋਲ ਆਉਂਦੀ ਆ ਤੇ ਉਹਨੂੰ ਸਮਝਾਉਂਦੀ ਵੀ ਕੁੜੀਏ ਨਾ ਇਸ ਤਰ੍ਹਾਂ ਕਰਿਆ ਕਰ, ਤੇਰੀ ਭਾਬੀ ਆ, ਵੱਡੀ ਭਾਬੀ ਆ, ਨਾ ਬੋਲਿਆ ਕਰ। ਪਰ ਉਹ ਨਹੀਂ ਹਟਦੀ, ਹੁਣ ਦੱਸ ਮੇਰਾ ਕੀ ਕਸੂਰ ਹੈ ਇਹਦੇ ਵਿੱਚ?
ਹਟਦੀ ਨਹੀਂ ਨਾ, ਤੇ ਫਿਰ ਮੇਰੀ ਵੱਲੋਂ ਅੱਜ ਤੋਂ ਬਾਅਦ ਵਿੱਚ ਨਾ ਮੈਂ, ਅੱਜ ਤੋਂ ਬਾਅਦ ਮੇਰੇ ਹੱਥ ਹੋ ਗਏ ਜੇ ਖੜੇ, ਮੈਂ ਇਹਦੀ ਨਹੀਂ ਤੇ ਇਹ ਮੇਰੀ ਨਹੀਂ, ਠੀਕ ਹੈ?
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਫਿਰ ਕੀ ਕਰਾਂ ਮੈਂ?
ਮੈਂ ਇਹਦੀ ਨਹੀਂ ਤੇ ਇਹ ਮੇਰੀ ਨਹੀਂ, ਇਹ ਕਿਸ ਤਰ੍ਹਾਂ ਹੋ ਜਾਊਗਾ?
ਤੇ ਕੀ ਕਰਾਂ ਦੱਸੋ?
ਨਹੀਂ, ਰਿਸ਼ਤੇ ਵੀ
24 ਘੰਟੇ ਮੇਰੀ ਜ਼ਬਾਨ, ਅੱਜ ਗੱਲਾਂ ਸੁਣ ਕੇ ਨਾ ਸਾਰਾ, ਉਹ ਹਰਵਿੰਦਰ ਹੀ ਕੋਠੇ ਤੇ, ਤੇ ਉਹ ਆਈ ਕੋਠੇ ਤੋਂ ਸਿੱਧੀ ਸੁਣ ਕੇ, ਉਹ ਤੇ ਲੜਦਿਆਂ ਆਈ ਤੇ ਕਿੱਡੀ ਕੁ ਇਹਦੀ ਸੋਭਾ ਹੁੰਦੀ ਹੋਊ।
ਚੱਲ ਮੈਂ ਮੰਨਦੀ ਆ ਵੀ ਉਹ ਕਰਦੀ ਆ, ਧੱਕਾ ਕਰਦੀ ਆ ਥੋੜਾ, ਪਰ ਇਹਦਾ ਮਤਲਬ ਇਹ ਥੋੜਾ ਕਿ ਮੈਂ ਉਹਦੀ ਨਹੀਂ ਤੇ ਉਹ ਮੇਰੀ ਨਹੀਂ, ਇਹ ਕਿਸ ਤਰ੍ਹਾਂ ਹੋ ਜੂ? ਰਿਸ਼ਤੇ ਵੀ ਟੁੱਟ ਜਾਂਦੇ ਆ।
ਪਰ ਟੁੱਟ ਜਾਣੇ ਜੇ।
ਨੌਵਾਂ ਨਾਲੋਂ ਮਾਸ ਨਹੀਂ ਟੁੱਟਦਾ
ਜਿਹੜਾ ਇਹ ਕੰਮ ਕਰਨ ਡਈ ਆ ਨਾ, ਟੁੱਟ ਜਾਣੇ। ਤਾਂ ਤੁਹਾਨੂੰ ਵੀ ਪਤਾ ਵੀ ਕਿੱਡੀ ਕੁ ਪੱਧਰੀ ਆ। ਅੱਛਾ, ਉਹਦਾ ਰਿਸ਼ਤਾ ਨਹੀਂ ਸੀ ਇਹਨੂੰ ਸਿਰੇ ਕੋਈ ਚੜਦਾ ਇਹਦੀ ਜ਼ਬਾਨ ਕਰਕੇ, ਤੇ ਜੇ ਚੜ੍ਹ ਹੀ ਗਿਆ ਵਾ ਤੇ ਹੁਣ ਇਹ ਫੇਰ ਉਹ ਫੇਰ ਨਹੀਂ ਹਟਦੀ।
ਚੱਲ ਆਪਣੇ ਸਹੁਰੇ ਰਹਿੰਦੀ ਆ, 1.5-2 ਸਾਲ ਬਾਅਦ ਆਈ ਆ, ਆਪਣੇ ਸਹੁਰਿਆਂ ਘਰ ਹੀ ਕੱਟਣ ਡਈ ਆ ਉਹ।
ਤੇ ਫਿਰ ਮੇਰੇ ਦੁਆਲੇ ਹੀ ਹੋਣੀ, ਭਰਾ ਦੁਆਲੇ ਹੋਵੇ, ਤੁਹਾਡੇ ਦੁਆਲੇ ਹੋਵੇ, ਕਿਵੇਂ ਮੇਰੇ ਦੁਆਲੇ ਹੋਣੀ ਆਈ ਉੱਥੋਂ ਇਹ? ਪਤਾ ਨਹੀਂ ਕਾਹਦੀ ਗਰੁੱਪੀ ਇੱਥੇ।
ਕਿਹੜੀ ਗੱਲੋਂ ਤੇਰੇ ਦੁਆਲੇ ਹੁੰਦੀ? ਸੂਟ ਆਂਦੀ ਮੇਰਾ ਸੋਹਣਾ ਸੂਟ ਨਹੀਂ ਚੰਗਾ ਸੀਤਾ ਇਹਨੇ।
ਮੰਮੀ, ਤੁਹਾਨੂੰ ਪਤਾ ਨਹੀਂ ਹੁਣ ਜਾਣ ਬੁੱਝ ਕੇ ਤੁਸੀਂ ਵੀ ਫਿਰ ਕੰਨ ਕੇ ਮਾਰਨ ਡਏ, ਤੁਹਾਨੂੰ ਨਹੀਂ ਪਤਾ ਵੀ ਕੀ ਕਰਨ ਡਈ ਆ।
ਚੱਲ ਸਭ ਕੁਝ ਠੀਕ ਹੋ ਜਾਊਗਾ,
ਸਭ ਕੁਝ ਠੀਕ ਹੋ ਜਾਊਗਾ।
ਇਸ ਤਰ੍ਹਾਂ ਨਹੀਂ ਕਹੀਦਾ ਹੁੰਦਾ, ਮੈਂ ਉਹਦੀ ਨਹੀਂ, ਉਹ ਮੇਰੀ ਨਹੀਂ। ਤੂੰ ਕਿਉਂ ਨਹੀਂ ਉਹਦੀ?
ਮੈਂ ਤੁਹਾਨੂੰ ਇੱਕ ਸਿੱਧੀ ਗੱਲ ਦੱਸਤੀ ਜੇ। ਫਿਰ ਠੀਕ ਆ, ਜੇ ਤੇ ਇਹਨੇ ਸੁਧਰਨਾ ਵਾ ਤੇ ਠੀਕ ਆ, ਨਹੀਂ ਇਹਨੇ ਸੁਧਰਨਾ ਨਾ ਤੇ ਫਿਰ ਤੁਸੀਂ ਜਾਣੋ ਤੇ ਇਹਦਾ ਕੰਮ ਜਾਣੇ। ਮੈਂ ਨਹੀਂ ਜੇ ਕਰਨਾ, ਮੁੜ ਕੇ ਆਈ ਗਈ ਤੇ ਮੈਂ ਨਹੀਂ ਜੇ ਇਹਨੂੰ ਪੁੱਛਿਆ ਕਰਨਾ, ਜਿਹਦੀ ਇਹਦੀ ਜ਼ਬਾਨ ਲੰਬੀ। ਮੇਰੇ ਹੋ ਗਏ ਜੇ ਹੁਣ ਹੱਥ ਖੜੇ, ਹੁਣ ਤੁਹਾਡੀ ਮਰਜ਼ੀ ਜੋ ਤੁਸੀਂ ਕਰਨਾ ਵਾ।
ਚੱਲ
ਠੀਕ ਹੈ, ਜੇ ਤੇ ਮੇਰੇ ਨਾਲ ਬੰਦਿਆਂ ਵਾਂਗੂ ਰਹੂਗੀ ਨਾ ਸਿੱਧੀ, ਸਮਝਾਵਾਂਗੀ, ਸਮਝਾਵਾਂਗੀ, ਸੁਣਦੇ ਤਾਂ ਮੈਨੂੰ ਕਿੰਨੇ ਸਾਲ ਹੋ ਗਏ ਤੁਹਾਡੀ, ਅੱਜ ਸਮਝਾਵਾਂਗੀ। ਡਰਦੀ ਨਹੀਂ, ਤੁਹਾਡੇ ਕੋਲ ਨਹੀਂ ਡਰਦੀ, ਡਰਨਾ ਇਹਦੇ ਕਿੰਨੇ ਕਿਹਦੇ ਕੋਲ ਵਾ? ਭਰਾ ਕੋਲ ਇਹ ਨਾ ਡਰੇ, ਤੁਹਾਡੇ ਕੋਲ ਇਹ ਨਾ ਡਰੇ, ਇਹਦੇ ਸਾਰੇ ਰੱਸੇ ਖੋਲ ਛੱਡੇ ਆ ਤੁਸੀਂ।
ਚੱਲ ਇੰਨਾ ਨਹੀਂ ਬੋਲੀਦਾ ਹੁੰਦਾ।
ਮੈਨੂੰ ਕਹੀ ਜਾਵੋ।
ਹਾਂ।
ਮੈਂ ਬੋਲੀ ਬੋਲੀ ਉਹਨੂੰ ਨਾ ਕਿਉਂ ਵੀ।
ਥੋੜੀ ਚੁੱਪ ਕਰ ਜਾ, ਕੁਛ ਨਹੀਂ ਹੋ ਚੱਲਿਆ ਤੈਨੂੰ।
ਹੈਂ?
ਹੌਸਲਾ ਕਰ, ਮੈਂ ਉਹਨੂੰ ਸਮਝਾਉਂਗੀ, ਸਮਝਾਉਣੀ ਆ। ਹੁਣ ਮੈਂ ਤੇਰੇ ਸਾਹਮਣੇ ਉਹਨੂੰ ਬੁਲਾ ਕੇ ਸਮਝਾਵਾਂ ਵੀ ਤੁਸੀਂ ਤੇ ਇੱਕ ਦੂਜੇ ਦੀਆਂ ਗੁੱਤਾਂ ਪੁੱਟੋ।
ਮੈਂ ਪਰ ਤੁਹਾਨੂੰ ਅੱਜ ਮੈਂ ਲਾਸਟ ਤੁਹਾਨੂੰ ਦੱਸਤਾ ਜੇ।
ਚੱਲ ਕੋਈ ਨੀ ਗਾ, ਮੈਂ
ਜੇ ਤੇ ਇਹਨੇ ਬੰਦਿਆਂ ਵਾਂਗੂ ਮੇਰੇ ਨਾਲ ਰਹਿਣਾ ਵਾ ਤੇ ਜੀ ਆਇਆਂ, ਤੇ ਜੇ ਨਹੀਂ ਤੇ ਇਹਨੂੰ ਕਹਿ ਵੀ ਉੱਥੇ ਰਿਹਾ ਕਰ ਆਪਣੇ ਸਹੁਰੇ, ਇੱਥੇ ਸਾਡੇ ਘਰ ਨਾ ਆਇਆ ਕਰ।
ਇਹ ਨਹੀਂ ਗੱਲ ਹੁੰਦੀ, ਇੱਥੇ ਕਿਉਂ ਨਾ ਆਵੇ, ਉਹਦੇ ਮਾਂ ਪਿਓ ਦਾ ਘਰ ਆ।
ਮਾਂ ਪਿਓ ਦਾ ਘਰ ਤੇ ਫਿਰ ਮੈਨੂੰ ਤੰਗ ਕਰਨ ਆਉਂਦੀ ਆ ਉਹ ਰੋਜ਼।
ਤੈਨੂੰ ਨਹੀਂ ਤੰਗ ਕਰਦੀ ਉਹ।
24 ਘੰਟੇ ਇਹ ਬਸ ਇਹੋ ਹੀ ਇਹਨੂੰ ਰਹਿ ਗਿਆ ਵਾ ਵੀ ਤੰਗ
ਤੂੰ ਵੱਡੀ ਭਰਜਾਈ ਆ, ਧੀਆਂ ਨੂੰ ਇਸ ਤਰ੍ਹਾਂ ਥੋੜਾ ਕਹੀਦਾ ਕਿ ਤੂੰ ਇੱਥੇ ਨਾ ਆ ਗਈ।
ਜੇ ਸਮਝਾਉਣਾ ਸਮਝਾ ਲਓ, ਨਹੀਂ ਤੇ ਮੈਂ ਤੁਹਾਡੀ ਵੀ
ਚੱਲ ਸਮਝਾਵਾਂਗੇ, ਪਰ ਇਹਦਾ ਮਤਲਬ ਇਹ ਤਰ੍ਹਾਂ ਬੋਲਦੀ ਤੇ ਉਹ ਸੱਚੀ ਆ ਵੀ ਉਹ ਤੇ ਐਵੇਂ ਉਹਦੇ ਸਾਹਮਣੇ ਕਹੀਦਾ ਨਹੀਂਗਾ ਵੀ ਇਹਨੂੰ ਵੀ ਜ਼ਿਆਦਾ ਫੀਲ ਹੋਊਗਾ ਵੀ ਮੈਨੂੰ ਉਹ ਜ਼ਿਆਦਾ ਬੋਲਦੀ ਆ। ਚੱਲ ਇਹਨੂੰ ਕਹਿ ਦੇਈਦਾ ਵੀ ਕੋਈ ਨਹੀਂ, ਜਰ ਲਾ, ਜਰ ਲਾ, ਪਰ ਜਰ ਵੀ ਬੰਦਾ ਕਿੰਨਾ ਕੁ ਲਵੇ। ਇਹ ਕੁੜੀ ਧੱਕਾ ਕਰਦੀ ਆ, ਜ਼ਿਆਦਾ ਕਰਦੀ ਆ। ਇਹਨੂੰ ਕਿੰਨੀ ਵਾਰ ਸਮਝਾਇਆ ਕਿ ਤੂੰ ਹੁਣ ਉਹ ਪਹਿਲੀਆਂ ਆਦਤਾਂ ਛੱਡ ਦੇ, ਨਿਆਣੇ ਹੁੰਦੇ ਵਾਲੀਆਂ, ਤੇ ਤੂੰ ਹੁਣ ਸਿਆਣੀ ਐ, ਵਿਆਹੀ ਵਰੀ ਐ, ਕੋਈ ਸਮਝ ਵਾਲੀ ਗੱਲ ਕਰਿਆ ਕਰ। ਪਰ ਇਹ ਕੁੜੀ ਕਿਸੇ ਤੁਲ ਤੇ ਆਉਂਦੀ ਨੀ ਗੀ, ਆਪਣੀ ਚਲਾਈ ਜਾਂਦੀ ਅਜੇ ਵੀ। ਹੁਣ ਕਰਦੀ ਤੇ ਹੈ ਆ ਧੱਕਾ, ਸਮਝਾ ਕੇ ਵੇਖਦੀ ਆ ਇਹਨੂੰ ਕੀ ਕਰਦੀ ਆ। ਅਮਨ।
ਆ ਗਈ ਮੰਮੀ।
ਆ ਜਾ, ਆ ਜਾ, ਇੱਥੇ ਬਹਿ ਮੇਰੇ ਕੋਲ।
ਹਾਂਜੀ ਮੰਮੀ।
ਰਮਨ, ਅੱਜ ਤੱਕ ਤੇ ਮੈਂ ਨਾ ਤੂੰ ਗਲਤ ਵੀ ਹੁੰਨੀ ਆ, ਤਦ ਵੀ ਮੈਂ ਉਹਨੂੰ ਹੀ ਗਲਤ ਕਹੀ ਜਾਂਦੀ ਆ ਕਿ ਤੂੰ ਗਲਤ ਆ।
ਕੀ ਹੋ ਗਿਆ ਤੁਹਾਨੂੰ ਹੁਣ?
ਤੇ ਪਰ ਤੂੰ ਬੰਦਾ ਬਣਦੀ ਨੀ ਗੀ।
ਮੈਂ ਕੀ ਕਿਹਾ?
ਹਰ ਗੱਲ ਤੇ ਧੱਕਾ ਕਿਉਂ ਕਰਦੀ ਹੈ?
ਕਿਹੜਾ ਧੱਕਾ
ਆਹ ਸੂਟ ਨਹੀਂ ਚੰਗਾ ਸੀਤਾ ਆ, ਗਲਾ ਨਹੀਂ ਚੰਗਾ ਬਣਾਇਆ ਆ, ਆਹ ਨਹੀਂ ਕੀਤਾ ਆ, ਉਹ ਨਹੀਂ ਕੀਤਾ। ਤੂੰ ਬਾਜ ਆਉਣਾ ਕਿ ਨਹੀਂ ਇਹਨਾਂ ਹਰਕਤਾਂ ਤੋਂ?
ਤੇ ਤੁਸੀਂ ਮੈਨੂੰ ਪੁੱਛਿਆ ਸੀ ਜਦੋਂ ਲਿਆਂਦੀ ਵਿਆਹ ਕੇ?
ਤੇ ਤੈਨੂੰ ਨਹੀਂ ਪੁੱਛਿਆ, ਤੂੰ ਹੁਣ ਕੀ ਕਰੀਏ? ਤੂੰ ਉਹਦੇ ਨਾਲ ਸਾਰੀ ਉਮਰ ਜੈਲਸੀ ਕਰੀ ਜਾਏਂਗੀ?
ਮੈਂ ਕਦੋਂ ਜੈਲਸੀ ਕਰਦੀ ਉਹਦੇ ਨਾਲ?
ਹਾਂ, ਤੇਰੇ ਭਰਾ ਦਾ ਘਰ ਵਸਦਾ ਤੈਨੂੰ ਚੰਗਾ ਨੀ ਲੱਗਦਾ?
ਨਹੀਂ, ਮੈਂ ਕਦੇ ਕਿਹਾ ਵਾ ਇਹ ਚੀਜ਼?
ਤੇ ਫਿਰ ਉਹ ਰੁੱਸ ਕੇ ਚਲ ਜੂਗੀ ਆਪਣੇ ਪੇਕੇ, ਮੁੜ ਕੇ ਕਿੰਨੇ ਸਿਆਪੇ ਪੈਂਦੇ ਆ।
ਮੈਨੂੰ ਉਹ ਨੀ ਚੰਗੀ ਲੱਗਦੀ। ਮੰਮੀ, ਨਹੀਂ ਜਾਂਦੀ।
ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਹੁਣ ਹਟ ਜਾ ਇਹਨਾਂ ਕੰਮਾਂ ਤੋਂ। ਪਿਆਰ ਨਾਲ ਰਿਹਾ ਕਰ, ਜਿੰਨੇ ਦਿਨ ਰਹਿਣਾ ਨਾ ਤੂੰ ਇੱਥੇ, ਉਹਦੇ ਨਾਲ ਪਿਆਰ ਨਾਲ ਰਿਹਾ ਕਰ। ਹੁਣ ਕੱਲ ਨੂੰ ਤੂੰ ਆਪਣੇ ਸਹੁਰੇ ਚੱਲ ਜਾਣਾ ਹਨਾ, ਤੂੰ ਚੱਲ ਜਾਣਾ ਨਾ ਆਪਣੇ ਸਹੁਰੇ, ਹੋਰ 10 ਦਿਨ, 20 ਦਿਨ, ਮਹੀਨਾ ਰਹਿ ਲੇਂਗੀ, ਚੱਲ ਜਾਣਾ ਹੀ ਆ ਨਾ ਆਪਣੇ ਸਹੁਰੇ। ਉਹ ਅਗਲੀ ਮੇਰੇ ਹੱਡਾਂ ਚੋਂ ਕੱਢੂਗੀ।
ਨਹੀਂ ਕੱਢਦੀ।
ਉਹਨੇ ਕਹਿਣਾ ਹੁਣ ਕੁੜੀ ਚੱਲ ਗਈ ਨਾ, ਤੂੰ ਵੀ ਨਾਲੇ ਚੱਲ ਜਾਣਾ ਸੀ, ਤੂੰ ਕਰਨ ਡਈ ਇੱਥੇ, ਕੁੜੀ ਦੀ ਸਾਈਡ ਲੈਣੀ ਹੈ। ਹੈਂ? ਫੇਰ?
ਨਹੀਂ ਆਂਦੀ ਇੰਨੀ ਗੱਲ।
ਨਹੀਂ ਆਂਦੀ, ਉਹਨੇ ਤੈਨੂੰ ਪੁੱਛ ਕੇ ਕਹਿਣਾ ਹੈ?
ਉਹ ਨਹੀਂ ਆਂਦੀ।
ਸਮਝ ਜਾ ਹੁਣ ਇਹਨਾਂ ਕੰਮਾਂ ਨੂੰ। ਕੱਲ ਨੂੰ ਉਹ ਮੇਰੇ ਹੱਡਾਂ ਚੋਂ ਉਹਨੇ ਸਾਰਾ ਕੁਝ ਕੱਢਣਾ, ਜੋ ਤੂੰ ਕਰਨ ਡਈ ਹੈ ਨਾ, ਉਹ ਮੇਰੇ ਹੱਡਾਂ ਚੋਂ ਨਿਕਲਣਾ। ਛੱਤੀ ਛੱਤੀ ਅਗਲੀ ਨੇ ਗੱਲਾਂ ਕਰਨੀਆਂ ਮੈਨੂੰ। ਮੇਰੀ ਗੱਲ ਸੁਣ, ਅੱਜ ਤੇ ਮੈਂ ਆ ਬੈਠੀ ਜੀਨੀ ਆ।
ਹਾਂਜੀ।
ਤੇ ਉਹ ਤੇਰਾ ਸਭ ਕੁਝ ਸਹਿਣ ਕਰਨ ਡਈ, ਧੱਕਾ ਵੀ ਤੇਰਾ ਸਹਿਣ ਕਰਨ ਡਈ ਆ ਵੀ ਚੱਲ ਇਹ ਮੰਮੀ ਗੁੱਸੇ ਹੋਊਗੀ ਜੇ ਮੈਂ ਇਹਨੂੰ ਬੋਲੀ ਤੇ, ਹਨਾ? ਤੇ ਜਦੋਂ ਕੱਲ ਨੂੰ ਮੈਂ ਨਾ ਇਹਨੇ ਤੇਰੇ ਲਈ ਪਤਾ ਲੱਗਾ ਨਾ ਵੀ ਰਮਨ ਆਈ, ਇਹਨੇ ਗੇਟ ਨਹੀਂ ਖੋਲਿਆ ਕਰਨਾ।
ਉਹ ਨਹੀਂ।
ਪਾਣੀ ਦਾ ਘੁੱਟ ਨਹੀਂ ਇਹਨੇ ਤੈਨੂੰ ਦਿਆ ਕਰਨਾ। ਜਿਸ ਤਰ੍ਹਾਂ ਆਇਆ ਕਰੇਂਗੀ, ਫਿਰ ਆਪੇ ਪਾਣੀ ਫੜ ਕੇ ਤੇ ਪੀ ਲਿਆ ਕਰੀਂ। ਚੰਗਾ ਪੁੱਤ, ਪਿਆਰ ਦੇ ਰਿਸ਼ਤੇ ਹੁੰਦੇ ਆ, ਇਹ ਪਿਆਰ ਨਾਲ ਰਹੀਦਾ, ਇਹ ਕੰਮ ਨਾ ਕਰਿਆ ਕਰ। ਸਿਆਣੀ ਏ ਹੁਣ ਤੂੰ, ਵਿਆਹੀ ਵਰੀ ਏ, ਹੁਣ ਥੋੜਾ ਇਸ ਤਰ੍ਹਾਂ ਕਰਦੇ ਚੰਗੀ ਲੱਗਦੀ। ਨਿਆਣਾ ਹੁੰਦਾ, ਉਹਨੂੰ ਤਾਂ ਆਖੀਦਾ ਵੀ ਨਿਆਣੀ ਆ ਤੇ ਚੱਲ ਇਹਨੂੰ ਸਮਝ ਆ ਜੂਗੀ ਵੱਡੀ ਹੋ ਕੇ।
ਓਦਾਂ ਤੇ ਮੰਮੀ ਮੈਨੂੰ ਸਮਝ ਨਹੀਂ ਲੱਗਣੀ ਹੈਗੀ, ਪਰ ਤੁਸੀਂ ਆਹ ਜਦੋਂ ਗੱਲ ਕੀਤੀ ਹੈ ਨਾ ਕਿ ਮੈਂ ਜੇ ਕੱਲ ਨੂੰ ਅੱਖਾਂ ਮੀਟ ਗਈ, ਤੇ ਫਿਰ ਉਹਨੇ ਤਾਂ ਇਹ ਤੇ ਗੱਲ ਸਹੀ ਹੈ ਕਿ ਜੇ ਕੱਲ ਨੂੰ ਤੁਹਾਨੂੰ ਕੁਝ ਹੋ ਗਿਆ ਤੇ ਮੈਂ ਕਿਹੜੇ ਮੂੰਹ ਨਾਲ ਇੱਥੇ ਆਵਾਂ?
ਆਹੋ। ਆਹੋ, ਤੇ ਉਹਨੇ ਗੇਟ ਨਹੀਂ ਖੋਲਣਾ ਹੋਣਾ, ਤੂੰ ਕਿੱਥੋਂ ਆ?
ਜਿੰਨਾ ਮੈਂ ਉਹਨੂੰ ਤੰਗ ਕਰਨ ਦੀ, ਉਹਨੇ ਮੱਥੇ ਵੱਟ ਹੀ ਪਾਉਣਾ।
ਆਹੋ, ਤੇ ਹੋਰ ਕੀ।
ਅੱਜ ਤੇ ਉਹ ਮੇਰੀ ਸਹਿਣ ਕਰਨ ਦੀ, ਇਹ
ਉਹ ਸਿਰਫ ਉਹ ਮੇਰੇ ਮੂੰਹ ਨੂੰ ਸਹਿਣ ਕਰਨ ਡਈ ਆ। ਉਹਨੂੰ ਪਤਾ ਵਾ ਕਿ ਜੇ ਮੈਂ ਇਸ ਤਰ੍ਹਾਂ ਕਰੂੰਗੀ ਵੀ ਤੇ ਇਹਨਾਂ ਸਾਰਿਆਂ ਮੇਰੇ ਖਿਲਾਫ ਹੋ ਜਾਣਾ ਵੀ ਤੂੰ ਸਾਡੀ ਕੁੜੀ ਨਾਲ ਤੂੰ ਇਸ ਤਰ੍ਹਾਂ ਹਾਂ।
ਪਤਾ ਮੰਮੀ ਅੱਜ ਮੈਂ ਕੀ ਕੀਤਾ ਵਾ? ਉਹ ਭਾਬੀ ਨੇ ਸੂਟ ਸੀਤਾ ਸੀ, ਸੂਟ ਬੜਾ ਸੋਹਣਾ ਸੀਤਾ ਸੀ। ਮੈਂ ਜਾਣ ਕੇ ਉਹਨੂੰ ਤੰਗ ਕਰਨ ਦੀ ਮਾਰੀ ਨੇ ਤੇ ਉਹਨੂੰ ਮੈਂ ਕਹਿ ਦਿੱਤਾ ਕਿ ਤੂੰ ਸੂਟ ਨਹੀਂ ਮੇਰਾ ਚੰਗਾ ਸੀਤਾ।
ਫੇਰ ਖਪਾਇਆ ਉਹਨੂੰ?
ਖਪਾਇਆ ਤੇ ਹੈਗਾ।
ਫੇਰ ਤੂੰ ਹਟਦੀ ਨਹੀਂ ਨਾ, ਹਟਦੀ ਨਹੀਂ ਇਹਨਾਂ ਕੰਮਾਂ ਤੋਂ। ਬਾਜ਼ ਆ ਜਾ ਇਹਨਾਂ ਕੰਮਾਂ ਤੋਂ, ਹੁਣ ਸਮਝ ਜਾ।
ਨਹੀਂ, ਅੱਜ ਨਹੀਂ ਆ, ਹੁਣ ਮੈਂ ਜਾ ਕੇ ਕਹਿੰਨੀ ਆ ਭਾਬੀ ਨੂੰ ਸੌਰੀ।
ਆ ਚੱਲ ਸੌਰੀ ਬੋਲ ਦੇ ਤੇ ਆਪਣੀ
ਵਿਚਾਰੀ ਚੰਗੀ ਆ, ਮੇਰੀਆਂ ਸਾਰੀਆਂ ਸਹਿਣ ਕਰੀ ਜਾਂਦੀ।
ਆਹੋ, ਤੇ ਹੋਰ ਕੱਲ ਤੂੰ ਕਿੰਨੀ ਵਾਰ ਉਹਨੂੰ ਮੰਜੇ ਤੇ ਵੀ ਧੱਕੇ ਦੇ ਦੇ ਕੇ ਸੁੱਟਿਆ, ਤਦ ਵੀ ਉਹ ਬਰਦਾਸ਼ਤ ਕਰਦੀ ਰਹੀ। ਉਹਨੂੰ ਪਤਾ ਆ ਆਹੋ, ਉਹਦੇ ਦਿਲ 'ਚ ਇਹ ਸੀ ਵੀ ਜੇ ਮੈਂ ਦੱਸਿਆ ਵੀ ਉਹਨੂੰ, ਆਪਣੇ ਘਰ ਵਾਲੇ ਨੂੰ ਵੀ ਦੱਸਿਆ ਤੇ ਉਹਨੇ ਪਹਿਲੋਂ ਮੰਮੀ ਕੋਲ ਪੁੱਛਣ ਆਉਣਾ, ਤੇ ਜੇ ਮੰਮੀ ਨੇ ਵੀ ਉਹਦੇ ਨਾਲ ਰਲ ਕੇ ਹਾਮੀ ਭਰਤੀ ਤੇ ਫੇਰ ਮੈਂ ਹੀ ਤੰਗ ਹੋਣਾ ਹੈ।
ਮੇਰੀ ਬੜੀ ਵੱਡੀ ਗਲਤੀ ਸੀ।
ਤਾਂ ਕਰਕੇ ਉਹ ਤੇਰਾ ਸਹੀ ਜਾਂਦੀ ਸਭ ਕੁਝ।
ਤੇ ਜਾ ਕੇ ਮੈਂ
ਤੇ ਭਰਾ ਨੂੰ ਵੀ ਇਹ ਆ ਵੀ ਚੱਲ ਸਾਡੀ ਭੈਣ ਸਾਲ ਦੋ ਸਾਲ ਬਾਅਦ ਆਈ ਆ ਤੇ ਉਹਦੇ ਦਿਲ 'ਚ ਆ ਵੀ ਖਰੇ ਮੇਰੀ ਵਹੁਟੀ ਜਾਣ ਕੇ ਤੰਗ ਕਰਦੀ ਆ ਇਹਨੂੰ।
ਨਹੀਂ ਨਹੀਂ, ਮੈਂ ਕਰਦੀ ਆ ਭਾਬੀ ਨਾਲ ਗੱਲ। ਭਾਬੀ ਦੇ ਇਧਰ ਵੀ ਮੈਨੂੰ ਵਿਚਾਰੀ ਨੇ ਕੋ ਕਿਹਾ ਹੈਗਾ ਸੀ, ਮੈਂ ਹੀ ਉਹਨੂੰ ਜਾਣ ਕੇ ਤੰਗ ਕਰਦੀ ਸੀ।
ਹਟ ਜਾ ਫਿਰ, ਇਹਨਾਂ ਕੰਮਾਂ ਤੋਂ ਬਾਜ਼ ਆ ਜਾ, ਚੰਗਾ? ਨਹੀਂ ਚੰਗੇ ਲੱਗੀਦਾ ਹੁਣ ਇਸ ਤਰ੍ਹਾਂ।
ਨਹੀਂ, ਮੈਂ ਕਰ ਲੈਣੀ ਭਾਬੀ ਨਾਲ ਗੱਲ।
ਆਹ, ਸਿਆਣੀ ਬਣ।
ਚਲੋ ਮੈਂ ਕਰਕੇ
ਉਹ ਹਰਵਿੰਦਰ ਦੂਜੇ ਘਰੋਂ ਉੱਠ ਕੇ ਆਈ ਵੀ ਤੈਨੂੰ ਕਿਉਂ ਰਮਨ ਤੰਗ ਕਰਨ ਡਈ ਆ, ਫਿਰ ਚੰਗੇ ਥੋੜੇ ਲੱਗੀਦਾ, ਉਹ ਹੋਰਨਾਂ ਨਾਲ ਵੀ ਗੱਲ ਕਰੂਗੀ ਵੀ ਰਮਨ ਆਈ ਆ ਤੇ ਰਮਨ ਬੜਾ ਤੰਗ ਕਰਦੀ ਆ ਆਪਣੀ ਭਾਬੀ ਨੂੰ।
ਕੋਈ ਨਹੀਂ, ਕਰਦੀ ਆ ਭਾਬੀ ਨਾਲ ਗੱਲ, ਕੋਈ ਟੈਨਸ਼ਨ ਨਾ ਲਓ ਤੁਸੀਂ। ਠੀਕ।
ਸਮਝਾ ਹੁਣ।
ਠੀਕ।
ਬਸ ਕਰ, ਬਹੁਤ ਤੂੰ ਕਰ ਲਿਆ। ਸਮਝ ਜੂਗੀ ਹੁਣ, ਮੈਨੂੰ ਉਮੀਦ ਤੇ ਬੜੀ ਆ ਵੀ ਹੁਣ ਨਹੀਂ ਕਰਦੀ। ਅੱਗੇ ਮੈਂ ਇਹਦੀ ਕੋਈ ਗਰੰਟੀ ਵੀ ਨਹੀਂ ਦਿੰਦੀ, ਪਰ ਹੋਰ ਸਮਝ ਜੂਗੀ, ਉਹਦੇ ਖਾਨੇ 'ਚ ਪੈ ਗਈ ਉਹ ਗੱਲ ਵੀ ਨਹੀਂ ਇਸ ਤਰ੍ਹਾਂ ਕਰਨਾ।
ਹਾਂਜੀ, ਆ ਜਾਓ ਹੁਣ। ਕੋਈ ਦੱਸੋ, ਕੋਈ ਨਵਾਂ ਹੁਕਮ ਆ?
ਨਹੀਂ, ਕੋਈ ਹੁਕਮ ਨਹੀਂ।
ਹਾਂ, ਆਈ ਤੇ ਤੂੰ ਮੈਨੂੰ ਲੱਗਦਾ ਤੋਰ ਤੇ ਤੇਰੀ ਮੈਨੂੰ ਉਹ ਦੱਸਣ ਡਈ ਵੀ ਕੋਈ ਨਵਾਂ ਹੀ ਸੋਹਲਾ ਦੇਣਾ ਮੈਨੂੰ। ਫੇਰ ਦੱਸੋ।
ਨਹੀਂ, ਮੈਂ ਨਹੀਂ ਕੋਈ ਸੋਹਲਾ ਦਿੰਦੀ।
ਉਹ ਤਾਂ ਕਹਿਣ ਡਈ ਵੀ ਅਸੀਂ ਵੀ ਤੁਹਾਡਾ ਹੁਕਮ ਮੰਨਣ ਨੂੰ ਹੀ ਬੈਠੇ ਆ ਇੱਥੇ ਭੈਣ ਜੀ। ਦੱਸੋ ਕੀ ਕਹਿਣਾ ਹੁਣ?
ਮੈਂ ਇਹੋ ਕਹਿਣਾ ਸੀ, ਮੇਰੇ ਕੋਲ ਗਲਤੀ ਹੋ ਗਈ ਹੈ।
ਅੱਛਾ।
ਅੱਜ ਤੋਂ ਬਾਅਦ ਨਹੀਂ ਤੰਗ ਕਰਦੀ।
ਕਾਹਦੀ ਗਲਤੀ ਹੋ ਗਈ?
ਜਿਹੜਾ ਮੈਂ ਤੁਹਾਨੂੰ ਤੰਗ ਕੀਤਾ। ਅੱਜ ਤੁਸੀਂ ਸੂਟ ਬੜਾ ਸੋਹਣਾ ਸੀਤਾ ਸੀ, ਪਰ ਮੈਂ ਜਾਣ ਕੇ ਤੁਹਾਨੂੰ ਤੰਗ ਕਰਨਾ ਸੀ ਤੇ।
ਅੱਛਾ, ਹੋ ਗਿਆ ਅਸਰ ਮਾੜਾ ਮੋਟਾ ਕਿਤੇ?
ਹੋ ਗਿਆ।
ਸ਼ੁਕਰ ਕਰ, ਮੈਂ ਕਹਿੰਦੀ ਥੋੜਾ ਬਹੁਤਾ ਤੈਨੂੰ ਅਸਰ ਹੋਇਆ ਵਾ। ਤੈਨੂੰ ਖੁਦ ਨੂੰ ਨਹੀਂ ਲੱਗਦਾ ਏਦਾਂ ਕਿ ਮੇਰੀ ਐਡੀ ਵੱਡੀ ਭਾਬੀ ਆ ਤੇ ਮੈਂ ਕਿਉਂ ਉਹਨੂੰ ਕਰਦੀ ਆ ਤੰਗ? ਕਿੰਨੇ ਕਿੰਨੇ ਥਾਂ ਤੇਰੇ ਨਾਲੋਂ ਮੈਂ ਵੱਡੀ ਆ, ਕਿੰਨੇ ਸਾਲਾਂ ਦਾ ਫਰਕ ਆ ਆਪਣੇ ਵਿੱਚ।
ਗਲਤੀ ਆ ਮੇਰੀ, ਬੜੀ ਵੱਡੀ ਗਲਤੀ ਹੈ।
ਮੈਂ ਕਹਿੰਦੀ, ਮੈਂ ਤਾਂ ਅੱਗੇ ਕਹਿੰਦੀ ਵੀ ਤੂੰ ਇੰਨੀ ਖਾਰ ਖਾਨੀ ਕਾਹਦੇ ਤੋਂ ਮੇਰੇ ਤੋਂ?
ਮੈਂ ਤਾਂ ਜਾਣ ਕੇ ਤੰਗ ਕਰਦੀ ਸੀ ਤੁਹਾਨੂੰ।
ਜਾਣ ਕੇ ਕੀ ਮਿਲਦਾ ਸੀ ਤੰਗ ਕਰਕੇ?
ਓਦਾਂ ਹੀ ਮਜ਼ਾ ਜਿਹਾ ਆਉਂਦਾ ਸੀ ਨਾ ਤੁਹਾਨੂੰ ਤੰਗ ਕਰਨ ਦਾ।
ਤੈਨੂੰ ਉੱਥੇ ਕੋਈ ਜਠਾਣੀ ਤੇ ਤੇਰੀ ਨਨਾਣ ਨਹੀਂ ਨਾ ਹੈਗੀ, ਤੂੰ ਤਾਂ ਕਰਕੇ ਫੇਰ ਤੰਗ ਕਰਨ ਆ ਜਾਂਦੀ ਮੈਨੂੰ।
ਨਹੀਂ, ਅੱਜ ਤੋਂ ਬਾਅਦ ਨਹੀਂ ਤੰਗ ਕਰਦੀ।
ਕੱਲੀ ਕੱਲੀ ਰਹਿਣ ਗਿੱਝੀ ਆ ਨਾ ਤੂੰ, ਤਾਂ ਕਰਕੇ। ਮੈਂ ਤੇਰਾ ਗੁੱਸਾ ਨਹੀਂ ਕਦੀ ਕੀਤਾ, ਤੈਨੂੰ ਪਤਾ ਸਿੱਧੇ ਹੀ। ਮੇਰੀ ਮਾਂ ਨੇ ਇਹ ਕਿਹਾ ਸੀਗਾ ਕਿ ਨਨਾਣਾਂ ਜਿਹੜੀਆਂ ਹੁੰਦੀਆਂ ਨਾ, ਭੈਣਾਂ ਵਰਗੀਆਂ ਹੁੰਦੀਆਂ ਵਾ। ਤੇ ਤੁਸੀਂ ਆਪਣੀ, ਜਿੱਦਣ ਮੈਂ ਵਿਆਹ ਕੇ ਆਈ ਹਾਂ ਤੇ ਮੰਮੀ ਨੇ ਮੈਂ ਕਿਹਾ ਸੀ ਕਿ ਤੇਰੀ ਨਨਾਣ ਹੈ, ਉਹਨੂੰ ਭੈਣ ਵਾਂਗੂ ਰੱਖੀਂ। ਮੈਂ ਆਪਣੀ ਮਾਂ ਦੀ ਉਹੀ ਗੱਲ ਨੋਟ ਕੀਤੀ ਆ, ਨਹੀਂ ਤੇ ਜ਼ਬਾਨ ਮੇਰੇ ਮੂੰਹ 'ਚ ਵੀ ਹੈਗੀ ਆ, ਹੱਥ ਮੈਨੂੰ ਵੀ ਰੱਬ ਨੇ ਦਿੱਤੇ ਆ, ਤੇ ਮੈਂ ਵੀ ਕਰ ਸਕਦੀ ਹਾਂ।
ਧੱਕਾ ਮਾਰਿਆ ਸੀ, ਉਹ ਬੜੀ ਵੱਡੀ ਗਲਤੀ ਸੀ ਮੇਰੀ।
ਪਰ ਇਹ ਹੈ ਕਿ ਕੋਈ ਕਈ ਖਾਣ ਦਿੰਦੀਆਂ, ਕੋਈ ਏਦਾਂ ਦੀਆਂ ਹੁੰਦੀਆਂ ਵਾ, ਸਬਕ ਦੇ ਕੇ ਧੀਆਂ ਪੁੱਤਾਂ ਨੂੰ ਭੇਜਦੀਆਂ ਵਾ।
ਚੱਲ ਯਾਰ, ਸੌਰੀ ਹੁਣ।
ਹਾਂ, ਸੌਰੀ ਹੋਣਾ ਇੰਨਾ ਕੁਛ ਕਰਕੇ ਹੁਣ ਸੌਰੀ।
ਚਲੋ, ਅੱਜ ਤੋਂ ਬਾਅਦ ਨਹੀਂ ਆਪਾਂ ਏਦਾਂ ਕਰਦੇ।
ਜਾਣ ਬੁੱਝ ਕੇ ਚੰਗੇ ਭਲੇ ਵਿੱਚ ਤੂੰ ਕੀੜੇ ਪਾਈ ਜਾਨੀ ਆ।
ਨਹੀਂ, ਹੁਣ ਨਹੀਂ ਪਾਉਂਦੇ ਕੀੜੇ, ਆਪਣੇ ਵਿੱਚ ਕੋਈ ਨਹੀਂ ਆਊਗਾ।
ਸੁਧਰ ਜਾਏਂਗੀ ਪੱਕਾ, ਗਰੰਟੀ ਦੇਂਦੀ ਕਿ ਫੇਰ ਕੋਈ ਮਤਲਬ ਤੈਨੂੰ ਪੱਕਾ ਕੁਛ ਨਾ ਕੁਛ ਜੇ ਤੈਨੂੰ ਮਤਲਬ ਹੁੰਦਾ ਮਿੱਠੀ ਤੂੰ ਉਦੋਂ ਹੀ ਮੇਰੇ ਨਾਲ ਬਣਦੀ ਹੁੰਦੀ, ਮੈਨੂੰ ਪਤਾ ਤੇਰਾ ਅੱਗੇ।
ਮੈਨੂੰ ਕੋਈ ਮਤਲਬ ਨਹੀਂ ਹੋਣਾ, ਅੱਜ ਮੇਰੀ ਮੰਮੀ ਨੇ ਸਮਝਾਇਆ ਨਾ ਤੇ ਮੈਨੂੰ ਸਮਝ ਆ ਗਈ।
ਸ਼ੁਕਰ ਤੈਨੂੰ ਸਮਝ ਆ ਗਈ ਆ।
ਅੱਜ ਤੋਂ ਬਾਅਦ ਨਹੀਂ ਕਰਦੀ।
ਸਮੇਂ ਰਹਿੰਦੇ ਹੀ ਆ ਗਈ ਹੈ ਤੇ ਵਧੀਆ ਹੀ ਆ। ਮੈਂ ਵੀ ਤੇਰਾ ਕਦੀ ਏਦਾਂ ਕੀਤਾ ਨਹੀਂ ਹੈ, ਹੈ ਤੂੰ ਨਿਆਣੀ ਤਾਂ ਕਰਕੇ ਤੇਰਾ ਮੈਂ ਕਰਦੀ, ਨਹੀਂ ਤੇ ਤੈਨੂੰ ਮੈਂ ਦੱਸਣੀ ਵੀ ਮੈਂ ਨਹੀਂ ਬੋਲ ਸਕਦੀ ਤੈਨੂੰ।
ਉਹ ਤੇ ਹੈ, ਤੁਸੀਂ ਮੈਨੂੰ ਕਦੀ ਕੁਛ ਨਹੀਂ ਕਿਹਾ, ਮੈਂ ਹੀ ਤੁਹਾਨੂੰ ਜਾਣ ਕੇ ਤੰਗ ਕਰਦੀ।
ਫੇਰ ਇਸੇ ਕਰਕੇ ਨੀ ਨਾ ਕਹਿੰਦੀ ਵੀ ਤੂੰ ਬੱਚੀ ਹੈ, ਤੈਨੂੰ ਬੱਚਿਆਂ ਵਾਂਗੂ ਰੱਖਿਆ ਵਾ, ਤੇ ਚੱਲ ਕੋਈ ਗੱਲ ਨਹੀਂ। ਸ਼ੁਰੂ ਤੋਂ ਤੂੰ ਜਦੋਂ ਦੀ ਮੈਂ ਵਿਆਹ ਕੇ ਆਈ ਤੂੰ ਨਿੱਕੀ ਜਿਹੀ ਹਾਂ, ਤੈਨੂੰ ਪਤਾ ਕਿੱਡੀ ਕੁ ਵੱਡੀ ਹਾਂ ਕਿਤੇ ਤੂੰ। ਸਾਰੀਆਂ ਅਕਲਾਂ ਮੇਥੋਂ ਸਿੱਖ ਕੇ ਤੇ ਮੈਨੂੰ ਹੀ ਅਕਲ ਸਿਖਾਉਂਦੀ ਰਹਿੰਦੀ ਆ ਹੁਣ ਤੂੰ।
ਚਲੋ ਗਲਤੀ ਹੋ ਗਈ ਆ।
ਲੈ, ਗਲਤੀ ਹੋ ਗਈ, ਚੱਲ ਕੋਈ ਨਹੀਂ ਆ, ਉੱਠ ਵੀ ਜਾ ਹੁਣ ਅੱਜ ਤੂੰ ਸਬਜ਼ੀ ਬਣਾ ਹਾਂ ਭਲਾ, ਕਿੱਦਾਂ ਵੇਖਦੀ ਕਿੱਦਾਂ ਦੀ ਬਣਾਉਂਦੀ ਆ ਤੂੰ। 24 ਘੰਟੇ ਮੇਰੀ ਹੀ ਖਾਣ ਕਿਤੇ ਗਿੱਜੀ ਆ ਤੇ ਨਾਲ ਨੁਕਸ ਵੀ ਕੱਢਣ ਗਿੱਜੀ ਆ।
ਕੋਈ ਨਹੀਂ, ਤੇ ਮੈਂ ਬਣਾ ਕੇ ਦੇ ਦੇਣੀ ਆ।
ਆਹੋ ਚੱਲ ਜਾ ਫਿਰ, ਕੋਈ ਗੱਲ ਨਹੀਂ।
ਠੀਕ ਹੈ, ਮੈਂ ਬਣਾ ਕੇ ਲਿਆਉਣੀ ਆ ਸਬਜ਼ੀ, ਹੁਣ ਬਹਿ ਜਾਓ, ਨਾਲ ਜੱਫੀ ਪਾ ਲਓ ਹੁਣ।
ਜੱਫੀ ਤੇਰੇ ਨਾਲ ਕਾਹਦੀ ਪਾਣਾ, ਤੇਰੇ ਤੇ ਚਪੇੜ ਮਾਰਨੀ ਮੈਂ, ਜੱਫੀ ਜੱਫੀ ਪਾ ਲਓ ਤੈਨੂੰ। ਚੱਲ ਜਾ ਭੱਜ ਜਾ ਹੁਣ।
ਚੱਲ ਕੋਈ
ਮੈਨੂੰ ਲੱਗਦਾ ਕਿ ਸੂਰਜ ਅੱਜ ਕਿਸੇ ਹੋਰ ਪਾਸੇ ਚੜ ਗਿਆ ਈ ਓ। ਚੱਲ ਕੀ ਪਤਾ ਸਿਆਣੀ ਬਣ ਗਈ ਹੋਵੇ, ਚੱਲ ਹੈ ਵੀ ਚੱਲ ਜਾਣ ਸਿਆਣੀ ਆ, ਕੀ ਕਹਿਣਾ ਮੈਂ, ਕੋਈ ਗੱਲ ਨਹੀਂ ਆ। ਚੱਲ ਸਵੇਰ ਸਿਆਣੇ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਅੱਜ ਤੈਨੂੰ ਭੁੱਲਿਆ ਨਹੀਂ ਕਹਿੰਦੇ ਹਨਾ। ਚੱਲ ਕੋਈ ਗੱਲ ਨਹੀਂ ਆ, ਇਦਾਂ ਹੀ ਆ, ਜਾਣ ਸਿਆਣੇ ਆ, ਆਪਣੀ ਧੀ ਹੁੰਦੀ ਤੇ ਫਿਰ ਉਹਨੂੰ ਵੀ ਤੇ ਮਾਫ ਕਰਨਾ ਸੀਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਅਸੀਂ ਇਹ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਥੋੜਾ ਕੁਝ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਵੇਖੋ ਇੱਕ ਨਨਾਣਾਂ ਹੁੰਦੀਆਂ ਆ ਛੋਟੀਆਂ, ਉਹ ਭੈਣਾਂ ਵਰਗੀਆਂ ਹੁੰਦੀਆਂ ਆ, ਪਰ ਉਹ ਭਾਬੀਆਂ ਵੀ ਨਨਾਣਾਂ ਭਰਜਾਈਆਂ ਭੈਣਾਂ ਵਰਗੀਆਂ ਹੀ ਹੁੰਦੀਆਂ ਦੋਵੇਂ, ਪਰ ਦੋਨਾਂ ਧਿਰਾਂ ਨੂੰ ਸਮਝਣਾ ਚਾਹੀਦਾ, ਨਨਾਣ ਨੂੰ ਵੀ ਸਮਝਣਾ ਚਾਹੀਦਾ ਹੈ ਤੇ ਭਾਬੀ ਨੂੰ ਵੀ ਸਮਝਣਾ ਚਾਹੀਦਾ ਆ।
ਹੁਣ ਇਹਦੇ ਵਿੱਚ ਇਦਾਂ ਹੀ ਹੋਇਆ ਸੀਗਾ ਕਿ ਭਾਬੀ ਨੇ ਮਤਲਬ ਕਿ ਨਨਾਣ ਨੂੰ ਸਮਝਦੀ ਸੀ, ਪਰ ਨਨਾਣ ਭਾਬੀ ਨੂੰ ਨਹੀਂ ਸਮਝਦੀ ਹੈਗੀ।
ਹਾਂ ਬਿਲਕੁਲ, ਇਹ ਗਲਤੀਆਂ ਕਰਦੀ ਸੀ ਤੇ ਮੈਂ ਇਹਦੀਆਂ ਗਲਤੀਆਂ ਤੇ ਪਰਦੇ ਪਾਈ ਜਾਂਦੀ ਸੀਗੀ। ਤੇ ਚਲੋ ਵੀ ਚਲੋ ਇਦਾਂ ਹੀ ਪਰਿਵਾਰ ਚੱਲ ਜਾਂਦਾ ਸੀਗਾ ਹਨਾ, ਚੱਲ ਜਾਂਦਾ ਆ। ਤੇ ਬਾਕੀ ਚਲੋ ਇਦਾਂ ਹੀ ਪਰਿਵਾਰ ਚੱਲਦੇ ਆ, ਨਿੱਕੀ ਨਿੱਕੀ ਨੋਕ ਝੋਕ ਤੇ ਹਰ ਘਰ ਵਿੱਚ ਹੁੰਦੀ ਆ, ਉਹ ਚੱਲਦੀ ਹੀ ਰਹਿੰਦੀ ਆ। ਤੇ ਬਾਕੀ ਇਹ ਆ ਕਿ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਆ, ਥੋੜਾ ਤੁਸੀਂ ਆਪਣਾ ਮੈਸੇਜ ਦੇ ਕੇ ਜ਼ਰੂਰ ਸਾਨੂੰ ਦੱਸਿਆ ਕਰੋ, ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ, ਸਬਸਕ੍ਰਾਈਬ ਕਰੋ, ਰਲ ਮਿਲ ਕੇ ਰਹੋ, ਲੜਾਈ ਨਹੀਂ ਕਰੋ।
ਸਬਸਕ੍ਰਾਈਬ ਕਰੋ, ਰਲ ਮਿਲ ਕੇ ਰਹੋ, ਲੜਾਈ ਨਾ ਕਰੋ। ਨਨਾਣ ਭਰਜਾਈ ਦਾ ਰਿਸ਼ਤਾ ਵੈਸੇ ਹੀ ਪਵਿੱਤਰ ਰਿਸ਼ਤਾ ਹੁੰਦਾ ਵਾ, ਸਹੇਲੀਆਂ ਵਰਗਾ ਰਿਸ਼ਤਾ ਹੁੰਦਾ ਵਾ। ਜੋ ਗੱਲ ਅਸੀਂ ਆਪਣੀ ਭਰਜਾਈ ਨਨਾਣ ਨਾਲ ਕਰ ਸਕਦੀ ਆ ਦਿਲ ਖੋਲ ਕੇ, ਕੋਈ ਵੀ ਪ੍ਰੋਬਲਮ ਆਪਣੀ ਜਿਹੜੀ ਉਹਦੀ ਭਰਜਾਈ ਸੋਲਵ ਕਰ ਸਕਦੀ ਹੈ, ਨਨਾਣ ਸੋਲਵ ਕਰ ਸਕਦੀ ਹੈ। ਇਸ ਕਰਕੇ ਦੋਵੇਂ ਜਿਹੜੀਆਂ ਰਲ ਮਿਲ ਕੇ
ਰਲ ਮਿਲ ਕੇ ਰਹੋ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ।
ਧੰਨਵਾਦ।
ਧੰਨਵਾਦ ਜੀ।